ਗਿਆਰਾਂ ਸਾਲਾਂ 'ਚ ਜੋ ਮੋਦੀ ਸਰਕਾਰ ਦੀਆਂ ਉਪਲਬਧੀਆਂ ਹੈਗੀਆਂ, ਦੇਸ਼ 'ਚ ਜਿੰਨੇ ਕੰਮ ਕੀਤੇ, ਪੰਜਾਬ 'ਚ ਜਿੰਨੇ ਕੰਮ ਕੀਤੇ, ਹਾਈਵੇ ਬਣੇ ਹੈ, ਮੈਡੀਕਲ ਕਾਲਜਸ ਬਣੇ ਹੈ, ਆਈਟੀਆਈਜ਼ ਬਣੀਆਂ ਹੈਗੀਆਂ, ਆਈਐਮ ਬਣੇ ਹੈ। ਇਸ ਕਰਕੇ ਕੇਂਦਰ ਸਰਕਾਰ ਨੇ ਇੱਕ ਯੋਜਨਾ ਬਣਾਈ ਹੈ ਕਿ ਵੀ ਜਿਹੜੇ ਗਿਆਰਾਂ ਸਾਲਾਂ 'ਚ ਮੋਦੀ ਸਾਹਿਬ ਮੋਦੀ ਸਰਕਾਰ ਦੀਆਂ ਜਿਹੜੀਆਂ ਉਪਲਬਧੀਆਂ ਹੈਗੀਆਂ, ਉਹਨਾਂ ਨੂੰ ਘਰ ਘਰ ਤੱਕ, ਲੋਕਾਂ ਤੱਕ ਪਹੁੰਚਾਉਣ ਦੇ ਲਈ ਇੱਕ ਮੁਹਿੰਮ ਚਲਾਈ ਗਈ ਹੈ। ਪੰਜ ਸੱਤ ਦਿਨ ਇਹ ਲਗਾਤਾਰ ਮੁਹਿੰਮ ਚੱਲੂਗੀ ਵੀ ਪਿੰਡ ਪਿੰਡ ਮੋਦੀ ਜੀ ਦਾ ਸੰਦੇਸ਼ ਪਹੁੰਚੇ ਵੀ ਉਹਨਾਂ ਨੇ ਕੀ ਕੀ ਕੰਮ ਕੀਤੇ ਹੈ, ਕਿਸਾਨ ਸਮਰਿੱਧੀ ਯੋਜਨਾ 'ਚ ਕਿੰਨਾ ਪੈਸਾ ਹੁਣ ਤੱਕ ਗਿਆ ਕਿਸਾਨਾਂ ਦੇ ਖਾਤਿਆਂ ਦੇ ਵਿੱਚ। ਉਹ ਸਾਰੀਆਂ ਚੀਜ਼ਾਂ ਨੂੰ ਦੱਸਣ ਵਾਸਤੇ ਜਿਹੜਾ ਗਿਆਰਾਂ ਸਾਲ ਬੇਮਿਸਾਲ ਮੋਦੀ ਸਰਕਾਰ ਦੇ ਜਿਹੜੇ ਗਿਆਰਾਂ ਸਾਲ ਹੈ ਉਹ ਉਪਲਬਧੀਆਂ ਦੇ, ਇਹ ਉਹਦੇ ਉੱਤੇ ਇੱਕ ਅਸੀਂ ਪੰਫਲੇਟ ਬਣਾਇਆ ਹੈਗਾ। ਇਹ ਇਹ ਸਾਰੇ ਇਹਦੇ ਵਿੱਚ ਗਿਆਰਾਂ ਸਾਲਾਂ ਦੀਆਂ ਜਿੰਨੀਆਂ ਉਪਲਬਧੀਆਂ ਹੈਗੀਆਂ, ਸਾਰੀਆਂ ਇਹਦੇ ਵਿੱਚ ਇੱਕ ਇੱਕ ਪੁਆਇੰਟ ਵਾਈਜ਼ ਪੁਆਇੰਟ ਲਿਖੀਆਂ ਹੋਈਆਂ। ਜਿਹੜਾ ਮੇਨ ਮੁੱਦਾ ਜਿਹੜਾ ਜੈਤੋ ਦਾ ਹੈਗਾ ਰੇਲਵੇ ਫਾਟਕ ਦਾ, ਜਿਹੜੇ ਵੀ ਫਲਾਈਓਵਰਸ ਹੈ ਜਿੰਨੇ ਹੀ ਬੰਨੇ ਹੈਗੇ, ਓਵਰ ਬ੍ਰਿਜ ਬਣਨਾ ਜਾਂ ਅੰਡਰ ਬ੍ਰਿਜ ਬਣਨਾ ਰੇਲਵੇ ਦਾ, ਔਰ ਹੋ ਸਕਦਾ ਛੱਬੀ ਦੇ ਐਂਡ ਤੱਕ ਆਪਾਂ ਨੂੰ ਜੈਤੋ ਨੂੰ ਬਹੁਤ ਵਧੀਆ ਖੁਸ਼ਖਬਰੀ ਮਿਲੂਗੀ।
ਗਿਆਰਾਂ ਸਾਲਾਂ ਦੇ ਵਿੱਚ ਅਜੇ ਤੱਕ ਇਹਦਾ ਕੋਈ ਨਾਮ ਹੀ ਨਹੀਂ ਲਿਆ ਕਿਸੇ ਨੇ, ਤੇ ਤੁਸੀਂ ਕਹਿੰਦੇ ਛੱਬੀ ਤੱਕ ਬਣ ਜੂ।
ਜੈਤੋ ਦੇ ਵਿੱਚ ਜਿੰਨਾ ਵੀ ਸਵੱਛ ਮਿਸ਼ਨ ਦਾ ਪੈਸਾ ਹੈ, ਘੱਟੋ ਘੱਟ ਦਸ ਕਰੋੜ ਰੁਪਇਆ ਆ ਲਿਆ ਡੰਪ ਨੂੰ ਚੁਕਾਇਆ ਜਾ ਰਿਹਾ ਹੈ। ਠੀਕ ਹੈ ਜੀ, ਉੱਥੇ ਸ਼ੈੱਡ ਬਣੇ ਆ ਗਿੱਲੇ ਤੇ ਸੁੱਕੇ ਕੂੜੇ ਦੇ। ਉਸ ਤੋਂ ਇਲਾਵਾ ਜਿੰਨਾ ਵੀ ਜਿੰਨਾ ਵੀ ਪਿੰਡਾਂ ਦੇ ਵਿੱਚ ਫਿ- ਅ, ਫਿਰਨੀਆਂ ਦੇ ਉੱਤੇ ਟੈਲਾਂ ਲੱਗੀਆਂ, ਉਹ ਸਾਰੀ ਮੋਦੀ ਦੀ ਦੇਣ ਹੈ।
ਵੀ ਲੋਕਾਂ ਨੂੰ ਪਤਾ ਲੱਗੇ ਵੀ ਮੋਦੀ ਸਰਕਾਰ ਨੇ, ਲੋਕ ਕਹਿੰਦੇ ਪੰਜਾਬ, ਜਿਵੇਂ ਤੁਸੀਂ ਮੈਨੂੰ ਪੁੱਛਿਆ ਵੀ ਪੰਜ- ਜੈਤੋ 'ਚ ਕੀ ਕੀਤਾ ਮੋਦੀ ਜੀ ਨੇ, ਜੇ ਰਾਮ ਰਤਨ ਜੀ ਨੇ ਹੁਣ ਦੱਸਿਆ ਤੁਹਾਨੂੰ ਵੀ ਅਸੀਂ ਸਵੱਛ ਭਾਰਤ ਦੇ ਅਭਿਆਨ ਦੇ ਤਹਿਤ ਕਿੰਨਾ ਪੈਸਾ ਇੱਥੇ ਆਇਆ ਹੈਗਾ। ਜਿਹੜਾ ਸੀਵਰੇਜ ਪਾਈਪ ਵੀ ਪੈ ਰਹੀ ਹੈ ਸ਼ਹਿਰ ਦੇ ਵਿੱਚ, ਉਹ ਵੀ ਸੈਂਟਰ ਗਵਰਨਮੈਂਟ ਦੀ ਹੈ।
ਵੀ ਇਹ ਜਿਹੜੇ ਇਹਨਾਂ ਨੇ ਕਿਹਾ ਸੀ ਨਾ ਮਹੱਲਾ ਕਲੀਨਿਕ ਬਣਾਏ ਆ, ਉਹ ਆਯੁਸ਼ਮਾਨ ਭਾਰਤ ਮੋਦੀ ਸਰਕਾਰ ਨੇ ਬਣਾਏ ਸੀ, ਦਿੱਤੇ ਸੀ ਪੈਸੇ। ਇਹਨਾਂ ਨੇ ਬੋਰਡ ਲਾਤੇ ਆਪਦੇ। ਹੁਣ ਵੇਖੋ, ਜਿੱਦੇ ਉਹਨਾਂ ਨੇ ਖਿੱਚ ਲਏ, ਹੁਣ ਸਾਰਿਆਂ ਨੇ ਬਦਲਤੇ। ਹੁਣ ਮਹੱਲਾ ਕਲੀਨਿਕ ਨਹੀਂ ਗਏ ਉਹ ਉਹ ਹੁਣ ਉਹ ਆਯੁਸ਼ਮਾਨ ਭਾਰਤ ਹੈ। ਜੈਤੋ ਮੰਡੀ ਦੇ ਵਿੱਚ ਜਿੰਨਾ ਵੀ ਵਾਟਰ ਵਰਕਸ ਤੇ ਸੀਵਰੇਜ ਪਿਆ ਹੈ, ਗਿਆਰਾਂ ਸਾਲ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਤੋਂ ਸ਼ੁਰੂ ਹੋਇਆ, ਆ ਜਿਹੜੀਆਂ ਇੰਟਰਲੌਕ ਲੱਗੀਆਂ ਇੱਥੇ ਵੀ ਤੇ ਸਾਰੀ ਮੰਡੀ 'ਚ, ਇਹ ਇੱਕ ਸੌ ਵੀਹ ਕਰੋੜ ਰੁਪਏ ਮੋਦੀ ਨੇ ਹੀ ਦਿੱਤੇ ਸੀ। ਬਾਕੀ ਇਹ ਨਜਾਇਜ਼ ਖਰਾਬ ਵੀ ਕਰਦੇ ਆ ਰੁਪਈਆਂ ਨੂੰ ਨਗਰ ਕੌਂਸਲ, ਸਿਰਫ ਖਾਣ ਪਿੱਛੇ। ਹੁਣ ਮੰਡੀ ਦੇ ਵਿੱਚ ਦੋ ਕਰੋੜ ਰੁਪਈਆਂ ਦੀਆਂ, ਡੇਢ ਕਰੋੜ ਰੁਪਈਆਂ ਦੀਆਂ ਸਟਰੀਟ ਲਾਈਟਾਂ ਲਾਈਆਂ ਜਿਹੜੀਆਂ ਉਹ ਚਿੱਟੇ ਹਾਥੀ ਹੈ ਨਾ, ਉਹ ਇੱਕ ਇੱਕ ਖੰਭਾ ਪੱਚੀ ਪੱਚੀ, ਚਾਲੀ ਚਾਲੀ ਹਜ਼ਾਰ, ਪੈਂਤੀ ਪੈਂਤੀ ਦਾ ਖਰਚਾ ਪਾਇਆ। ਦੱਸੋ ਕੀ ਲੋੜ ਸੀ ਉਹਨਾਂ ਦੀ?
ਤੁਸੀਂ ਹੁਣ ਬੋਲਦੇ ਆ ਵੀ ਚਿੱਟਾ ਹਾਥੀ ਬੰਨਤਾ, ਉਹ ਕਰਤਾ, ਮੋਦੀ ਸਰਕਾਰ ਨੇ ਪੈਸੇ ਦਿੱਤੇ ਆ। ਜਦੋਂ ਇਹ ਕਹਿੰਦੇ ਆ ਵੀ ਸਾਡੀ ਪੰਜਾਬ ਸਰਕਾਰ ਨੇ ਦਿੱਤੇ ਆ, ਉਦੋਂ ਤਾਂ ਖੁੱਡਾਂ 'ਚ ਵੜੇ, ਉਦੋਂ ਕਿਉਂ ਨਹੀਂ ਬੋਲਦੇ?
ਤੇ ਅੱਜ ਜਿਹੜੀਆਂ ਕੇਂਦਰ ਗਵਰਨਮੈਂਟ ਵੱਲੋਂ ਪਿਛਲੇ ਗਿਆਰਾਂ ਸਾਲਾਂ ਦੇ ਵਿੱਚ ਕੀ ਕੰਮ ਕੀਤੇ ਆ, ਉਹਦੇ ਇਹ ਪੰਫਲੇਟ ਅਤੇ ਇੱਥੇ ਜਿਹੜੀ ਪ੍ਰਦਰਸ਼ਨੀ ਆ, ਇੱਥੇ ਬੱਸ ਦੇ ਵਿੱਚ ਜੋ ਸਵਾਰੀਆਂ ਆ ਰਹੀਆਂ ਜਾਂ ਪਿੰਡਾਂ ਦੇ ਵਿੱਚ ਲੋਕ ਆ ਰਹੇ ਆ, ਉਹਨਾਂ ਨੂੰ ਅਸੀਂ ਇਹ ਪੰਫਲੇਟ ਵੰਡ ਕੇ ਇੱਕ ਇੱਕ ਜਿਹੜੀ ਉਹ ਜਾਣਕਾਰੀ ਅਸੀਂ ਕੇਂਦਰ ਗਵਰਨਮੈਂਟ ਵੱਲੋਂ ਕੀਤੇ ਕੰਮਾਂ ਦੀ ਉਹਨਾਂ ਤੱਕ, ਲੋਕਾਂ ਤੱਕ ਪਹੁੰਚਾ ਰਹੇ ਹਾਂ। ਪੰਜਾਬ ਦੇ ਲੋਕਾਂ ਨੂੰ ਅਸੀਂ ਇਹ ਜਾਣਕਾਰੀ ਦਿ- ਦਿੰਦੇ ਹਾਂ ਕਿ ਜਿਹੜਾ ਪੰਜਾਬ ਦੇ ਵਿੱਚ ਅੱਜ ਵਿਕਾਸ ਹੋ ਰਿਹਾ, ਕੇਂਦਰ ਗਵਰਨਮੈਂਟ ਕਰਾ ਰਿਹਾ।
ਆਉਣ ਵਾਲਾ ਟਾਈਮ ਜਿਹੜਾ ਸਤਾਈ ਹੈ, ਭਾਰਤੀ ਜਨਤਾ ਪਾਰਟੀ ਲਈ ਬਹੁਤ ਵਧੀਆ। ਪਿੰਡਾਂ ਦੇ ਲੋਕ ਸਾਨੂੰ ਬੜਾ ਪਿਆਰ ਕਰਦੇ ਆ। ਆਉਣ ਵਾਲਾ ਸਮਾਂ ਤੁਸੀਂ ਦੇਖੋਗੇ ਭਾਰਤੀ ਜਨਤਾ ਪਾਰਟੀ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਬੁਲੰਦੀਆਂ ਛੂੰਹਦੀ ਹੈਗੀ, ਤੁਹਾਡੇ ਸਾਹਮਣੇ ਹੈ।
ਟੋਨੀ, ਅੱਜ ਬੀਜੇਪੀ ਵੱਲੋਂ ਜਿਹੜਾ ਇੱਕ ਪ੍ਰੋਗਰਾਮ ਰੱਖਿਆ ਗਿਆ ਇਕੱਠੇ ਹੋਣ ਦਾ, ਤੁਹਾਡਾ ਇਹ ਪ੍ਰੋਗਰਾਮ ਲੈ ਕੇ ਮਕਸਦ ਕੀ ਹੈ ਤੁਹਾਡਾ?
ਤੁਹਾਨੂੰ ਪਹਿਲਾਂ ਮੈਂ ਦੱਸਣਾ ਚਾਹੁੰਦਾ, ਜਸਪਾਲ ਸਿੰਘ ਪੰਜਗਰਾਈ ਹੈ, ਪੰਜਗਰਾਈ ਤੋਂ ਐਸਸੀ ਮੋਰਚਾ ਦੇ ਵਾਈਸ ਪ੍ਰਧਾਨ ਹੈ ਪੰਜਾਬ ਦੇ। ਇਹ ਸਾਡੇ ਜ਼ਿਲ੍ਹਾ ਇੰਚਾਰਜ ਨੇ। ਗਿਆਰਾਂ ਸਾਲਾਂ 'ਚ ਜੋ ਮੋਦੀ ਸਰਕਾਰ ਦੀਆਂ ਉਪਲਬਧੀਆਂ ਹੈਗੀਆਂ, ਦੇਸ਼ 'ਚ ਜਿੰਨੇ ਕੰਮ ਕੀਤੇ, ਪੰਜਾਬ 'ਚ ਜਿੰਨੇ ਕੰਮ ਕੀਤੇ, ਹਾਈਵੇ ਬਣੇ ਹੈ, ਮੈਡੀਕਲ ਕਾਲਜਿਸ ਬਣੇ ਹੈ, ਆਈਟੀਆਈਜ਼ ਬਣੀਆਂ ਹੈਗੀਆਂ, ਆਈਐਮ ਬਣੇ ਹੈ ਔਰ ਏਅਰਪੋਰਟਸ ਬਣੇ ਹੈ ਔਰ ਕਈ ਬੱਸ ਸਟੈਂਡ ਬਣੇ ਹੈ ਔਰ ਰੇਲਵੇ ਸਟੇਸ਼ਨ ਜਿਹੜੇ ਨਵੀਨੀਕਰਨ ਹੋਇਆ ਹੈਗਾ ਔਰ ਪੰਜਾਬ ਦੇ ਵਿੱਚ ਹੋਰ ਵੀ ਜਿਹੜਾ ਸੜਕਾਂ ਦਾ ਜਾਲ ਵਿਛਾਇਆ ਗਿਆ ਹੈਗਾ, ਜਿਹੜੀ ਅੰਨ ਅੰਨ ਯੋਜਨਾ ਚੱਲਦੀ ਪਈ ਹੈ ਪੰਜਾਬ ਦੇ ਵਿੱਚ, ਜਿੰਨੇ ਵੀ ਕਾਰਜਕ੍ਰਮ ਚੱਲਦੇ ਪਏ ਆ ਪੰਜਾਬ ਦੇ ਵਿੱਚ ਕਿ ਹਿੰਦੁਸਤਾਨ ਸਾਰੇ, ਉਹ ਮੋਦੀ ਸਰਕਾਰ ਵੱਲੋਂ ਉਹਨਾਂ ਨੂੰ ਦੱਸਣ ਵਾਸਤੇ, ਉਹਨਾਂ ਵਾਸਤੇ, ਸਾਰਿਆਂ ਵਾਸਤੇ ਚੱਲਦਾ ਪਿਆ ਹੈਗਾ। ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਜੋ ਲੋਕਾਂ ਨੂੰ ਕੱਚੇ ਪੱਕੇ ਮਕਾਨ ਮਿਲੇ ਆ, ਕਈਆਂ ਨੂੰ ਮਕਾਨਾਂ ਦੇ ਪੈਸੇ ਮਿਲੇ ਆ, ਕਈਆਂ ਦੇ ਪੂਰੇ ਮਕਾਨ ਬਣੇ ਹੈਗੇ। ਔਰ ਜਿਸ ਤਰ੍ਹਾਂ ਪੱਕੇ ਖਾਲੇ, ਕੱਚੇ ਖਾਲੇ ਆ ਜਿਹੜੇ, ਉਹ ਵੀ ਸੈਂਟਰ ਵੱਲੋਂ ਬਣਾਏ ਗਏ ਆ, ਨਹਿਰਾਂ ਪੱਕੀਆਂ ਕੀਤੀਆਂ ਗਈਆਂ, ਉਹਦੇ ਉਹਦੇ ਬਾਰੇ ਵੀ ਦੱਸਿਆ ਗਿਆ ਹੈਗਾ। ਔਰ ਇੱਥੋਂ ਤੱਕ ਕਿ ਜਿਹੜੇ ਹੈਗੇ ਆਪਣੇ ਘਰ 'ਚ ਹਰ ਘਰ ਨੂੰ ਜਲ ਤੇ ਨਲ, ਸ਼ੁੱਧ ਜਲ, ਉਹਦੀ ਉਹ ਜਿਹੜੀ ਵਿਵਸਥਾ ਕੀਤੀ ਗਈ ਮੋਦੀ ਜੀ ਵੱਲੋਂ, ਉਹ ਹੈ ਜਿਹੜਾ ਸੀਵਰੇਜ ਦਾ, ਸੈਨੀਟੇਸ਼ਨ ਦਾ ਪ੍ਰੋਗਰਾਮ ਹੈਗਾ ਸਾਰਾ, ਜੋ ਵੀ ਕੇਂਦਰ ਸਰਕਾਰ ਦੀ ਜਿੰਨੀਆਂ ਵੀ ਯੋਜਨਾਵਾਂ ਹੈਗੀਆਂ ਗਿਆਰਾਂ ਸਾਲਾਂ ਦੇ ਵਿੱਚ ਵੀ ਲੋਕਾਂ ਨੂੰ ਘਰ ਘਰ ਤੱਕ ਪਹੁੰਚਾਈਆਂ ਨੇ, ਕਿਉਂਕਿ ਲੋਕਾਂ ਤੱਕ ਇਹ ਗੱਲਾਂ ਪਹੁੰਚਦੀਆਂ ਨਹੀਂ ਗੀਆਂ ਪੰਜਾਬ ਦੇ ਵਿੱਚ। ਇਸ ਕਰਕੇ ਕੇਂਦਰ ਸਰਕਾਰ ਨੇ ਇੱਕ ਯੋਜਨਾ ਬਣਾਈ ਹੈ ਕਿ ਵੀ ਜਿਹੜੇ ਗਿਆਰਾਂ ਸਾਲਾਂ 'ਚ ਮੋਦੀ ਮੋਦੀ ਸਰਕਾਰ ਦੀਆਂ ਜਿਹੜੀ ਉਪਲਬਧੀਆਂ ਹੈਗੀਆਂ, ਉਹਨਾਂ ਨੂੰ ਘਰ ਘਰ ਤੱਕ ਲੋਕਾਂ ਤੱਕ ਪਹੁੰਚਾਉਣ ਦੇ ਲਈ ਇੱਕ ਮੁਹਿੰਮ ਚਲਾਈ ਗਈ ਹੈ। ਪੰਜ ਸੱਤ ਦਿਨ ਇਹ ਲਗਾਤਾਰ ਮੁਹਿੰਮ ਚੱਲੂਗੀ, ਜਿਸ ਦੇ ਸਾਡੇ ਇੰਚਾਰਜ ਹੈਗੇ ਜਸਪਾਲ ਸਿੰਘ ਪੰਜਗਰਾਈ ਜੀ ਜ਼ਿਲ੍ਹਾ ਫਰੀਦਕੋਟ ਦੇ, ਔਰ ਇਹਨਾਂ ਦੇ ਨਾਲ ਪੂਰੀ ਟੀਮ ਲੱਗੀ ਹੋਈ ਹੈ। ਇਹਨਾਂ ਦੇ ਸਾਡੇ ਸ਼ਾਮ ਲਾਲ ਗੋਇਲ ਜੀ ਹੈ, ਬਲਵਿੰਦਰ ਸਿੰਘ ਬਰਗਾੜੀ ਹੈ, ਰਾਮ ਰਤਨ ਜਿੰਦਲ ਜੀ ਆਏ ਹੈ ਔਰ ਨਸੀਬ ਸਿੰਘ ਜੀ ਮੰਡਲ ਪ੍ਰਧਾਨ ਪੰਜਗਰਾਈ ਹੈ, ਉਹ ਭੀਮ ਸੈਨ ਜੀ ਸਾਡੇ ਸੀਨੀਅਰ ਵਾਈਸ ਪ੍ਰਧਾਨ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਫਰੀਦਕੋਟ। ਪੂਰੀ ਟੀਮ ਜਿਹੜੀ ਹੈਗੀ ਇਸ ਟਾਈਮ ਜਿਹੜੇ ਬੱਸਾਂ ਦੇ ਵਿੱਚ ਯਾਤਰੀ ਆਉਂਦੇ ਆ, ਪਿੰਡ ਪਿੰਡਾਂ ਪਿੰਡਾਂ ਦੇ ਲੋਕਾਂ ਨੂੰ, ਖਾਸ ਕਰਕੇ ਪਿੰਡਾਂ ਦੇ ਲੋਕਾਂ ਨੂੰ ਦੱਸਣ ਵਾਸਤੇ ਇਹ ਜਿਹੜਾ ਪ੍ਰੋਗਰਾਮ ਬਣਾਇਆ ਗਿਆ ਹੈਗਾ ਵੀ ਪਿੰਡ ਪਿੰਡ ਮੋਦੀ ਜੀ ਦਾ ਸੰਦੇਸ਼ ਪਹੁੰਚੇ ਵੀ ਉਹਨਾਂ ਨੇ ਕੀ ਕੀ ਕੰਮ ਕੀਤੇ ਆ, ਕਿਸਾਨ ਸਮਰਿੱਧੀ ਯੋਜਨਾ 'ਚ ਕਿੰਨਾ ਪੈਸਾ ਹੁਣ ਤੱਕ ਗਿਆ ਕਿਸਾਨਾਂ ਦੇ ਖਾਤਿਆਂ ਦੇ ਵਿੱਚ, ਉਹ ਸਾਰੀਆਂ ਚੀਜ਼ਾਂ ਨੂੰ ਦੱਸਣ ਵਾਸਤੇ ਜਿਹੜਾ ਗਿਆਰਾਂ ਸਾਲ ਬੇਮਿਸਾਲ ਮੋਦੀ ਸਰਕਾਰ ਦੇ ਜਿਹੜੇ ਗਿਆਰਾਂ ਸਾਲ ਹੈ ਉਹ ਉਪਲਬਧੀਆਂ ਦੇ, ਇਹ ਉਹਦੇ ਉੱਤੇ ਇੱਕ ਅਸੀਂ ਪੰਫਲੇਟ ਬਣਾਇਆ ਹੈਗਾ। ਇਹ ਇਹ ਸਾਰੇ ਇਹਦੇ ਵਿੱਚ ਗਿਆਰਾਂ ਸਾਲਾਂ ਦੀਆਂ ਜਿੰਨੀਆਂ ਉਪਲਬਧੀਆਂ ਹੈਗੀਆਂ ਸਾਰੀਆਂ ਇਹਦੇ ਵਿੱਚ ਇੱਕ ਇੱਕ ਪੁਆਇੰਟ ਵਾਈਜ਼ ਪੁਆਇੰਟ ਲਿਖੀਆਂ ਹੋਈਆਂ ਹੈਗੀਆਂ। ਹਾਂਜੀ,
ਗਿਆਰਾਂ ਸਾਲਾਂ ਦੇ ਵਿੱਚ ਤੁਹਾਡੀ ਪਾਰਟੀ ਵੱਲੋਂ ਜੈਤੋ ਮੰਡੀ ਨੂੰ ਕੀ ਦੇਣਾ?
ਗਿਆਰਾਂ ਸਾਲਾਂ ਜੈਤੋ ਮੰਡੀ ਨੂੰ ਦੇਣ ਜਿਹੜੀ ਜਿਹੜੀ ਤੁਸੀਂ ਸੁਣਨਾ ਚਾਹੁੰਦੇ ਹੋ, ਰੇਲਵੇ ਸਟੇਸ਼ਨ ਜਿਹੜਾ ਹੈਗਾ, ਜਿਹੜਾ ਤੁਸੀਂ ਦੇਖਿਆ ਹੋਣਾ ਰੇਲਵੇ ਸਟੇਸ਼ਨ ਦਾ ਜਿਹੜਾ ਨਵੀਨੀਕਰਨ ਹੈਗਾ ਜੈਤੋ ਦੇ ਵਿੱਚ ਜਿਹੜਾ ਹੋ ਰਿਹਾ, ਉਹ ਮੋਦੀ ਸਰਕਾਰ ਦੇ ਚ ਹੋ ਰਿਹਾ। ਜਿਹੜਾ ਬਾਹਰਲਾ ਜਿਹੜਾ ਆਪਣਾ ਸ਼ੈੱਡ ਸੀਗਾ ਟੁੱਟਿਆ ਸੀਗਾ, ਉਹ ਦੁਬਾਰਾ ਬਣਿਆ ਹੈਗਾ। ਉਹ ਜਿਹੜਾ ਜਿਹੜਾ ਮੇਨ ਮੁੱਦਾ ਜਿਹੜਾ ਜੈਤੋ ਦਾ ਹੈਗਾ ਰੇਲਵੇ ਫਾਟਕ ਦਾ, ਉਸ ਸੰਬੰਧ 'ਚ ਤੁਹਾਨੂੰ ਵੀ ਪਤਾ ਵੀ ਅਸੀਂ ਕਈ ਵਾਰ ਪ੍ਰਧਾਨ ਮੰਤਰੀ ਆਪਣੇ ਰੇਲਵੇ ਮੰਤਰੀ ਨੂੰ ਕਈ ਵਾਰ ਅਸੀਂ ਮਿਲ ਚੁੱਕੇ ਹਾਂ ਕਿ ਰਵਨੀਤ ਬਿੱਟੂ ਨੂੰ। ਜੈਤੋ ਜਿਹੜੀ ਸੰਸਥਾਵਾਂ ਹੈਗੀਆਂ, ਨਗਰ ਸੁਧਾਰ ਕਮੇਟੀ ਜੈਤੋ ਹੈਗੀ ਜਿਹੜੀ ਮੁਕਤਸਰ ਰੋਡ ਵਾਲੀ, ਉਹਨਾਂ ਵੱਲੋਂ ਸਾਰੀਆਂ ਸੰਸਥਾਵਾਂ ਵੱਲੋਂ ਇੱਕ ਲੈਟਰ ਵੀ ਦਿੱਤਾ ਗਿਆ ਉਹਨਾਂ ਨੂੰ, ਜਿਹੜੇ ਵੀ ਫਲਾਈਓਵਰਸ ਹੈ ਜਿੰਨੇ ਵੀ ਬੰਨੇ ਹੈਗੇ, ਓਵਰ ਬ੍ਰਿਜ ਬਣਨਾ ਜਾਂ ਅੰਡਰ ਬ੍ਰਿਜ ਬਣਨਾ ਰੇਲਵੇ ਦਾ, ਉਹ ਅੰਡਰ ਕੰਸੀਡਰੇਸ਼ਨ ਹੈਗਾ ਔਰ ਹੋ ਸਕਦਾ ਛੱਬੀ ਦੇ ਐਂਡ ਤੱਕ ਆਪਾਂ ਨੂੰ ਜੈਤੋ ਨੂੰ ਬਹੁਤ ਵਧੀਆ ਖੁਸ਼ਖਬਰੀ ਮਿਲੂਗੀ।
ਨਹੀਂ ਨਹੀਂ, ਹਰ ਵਾਰੀ ਕਿਹਾ ਜਾਂਦਾ, ਵੇਖੋ ਜਦੋਂ ਇੱਥੇ ਬੀਬਾ ਗੁਲਸ਼ਨ ਹੁੰਦੀ ਸੀ, ਤੁਹਾਡਾ ਗੱਠਜੋੜ ਆਉਂਦਾ ਸੀ ਅਕਾਲੀ ਸਰਕਾਰ ਦੇ ਨਾਲ, ਉਦੋਂ ਵੀ ਕਿਹਾ ਜਾਂਦਾ ਸੀ ਕਿ ਮੋਦੀ ਦੇ ਹੱਥ ਮਜ਼ਬੂਤ ਕਰੋ, ਜਿਹੜਾ ਇਹ ਬ੍ਰਿਜ ਹੈ ਆਪਣਾ ਲੰਮੇ ਸਮੇਂ ਤੋਂ ਲੋਕਾਂ ਦੀ ਮੰਗ ਸੀ, ਬਣ ਜੂਗਾ। ਗਿਆਰਾਂ ਸਾਲਾਂ ਦੇ ਵਿੱਚ ਅਜੇ ਤੱਕ ਇਹਦਾ ਕੋਈ ਨਾਮ ਹੀ ਨਹੀਂ ਲਿਆ ਕਿਸੇ ਨੇ।
ਤੇ ਤੁਸੀਂ ਕਹਿੰਦੇ ਛੱਬੀ ਤੱਕ ਬਣ ਜੂ, ਉਮੀਦ ਹੈ ਕੋਈ?
ਹਾਂਜੀ ਹਾਂਜੀ, ਪੂਰੀ ਉਮੀਦ ਹੈ ਸਾਨੂੰ, ਸਾਨੂੰ ਪੂਰੀ ਉਮੀਦ ਹੈ ਜੀ ਛੱਬੀ ਤੱਕ, ਛੱਬੀ ਤੱਕ ਬਣੂਗਾ।
ਸਾਨੂੰ ਤਾਂ ਹੈ ਨਹੀਂ ਕਿ ਵੇਖੋ
ਕਾਰਨ ਕੀ ਹੈ, ਇਹਦਾ ਇੱਕ ਸਿਸਟਮ ਹੈਗਾ, ਕਿਉਂਕਿ ਜਿਹੜਾ ਆਪਣਾ ਉਹ ਆਬਾਦੀ ਦੇ ਵਿੱਚ ਦੀ ਜਾਂਦਾ ਸਾਰਾ ਰਸਤਾ, ਆਬਾਦੀ ਕਰਕੇ ਉਸ ਦਾ ਜਿਹੜਾ ਹੈਗਾ, ਜਿਹੜਾ ਸਾਡੀ ਦਿੱਲੀ ਜਿਹੜੀ ਮੀਟਿੰਗ ਹੋਈ ਸੀ ਕੇਂਦਰੀ ਮੰਤਰੀ ਦੇ ਨਾਲ, ਉਹਨਾਂ ਨੇ ਕਿਹਾ ਸੀ ਵੀ ਜਿਹੜਾ ਆਪਣਾ ਬਠਿੰਡਾ ਪਰਲਾ ਰੋਡ ਹੈਗਾ, ਕੋਟਕਪੂਰਾ ਰੋਡ, ਸੂਏ ਦੇ ਨਾਲ ਵਾਲੀ ਥਾਂ ਹੈ, ਉਹਨੇ ਤਿੰਨ ਚਾਰ ਜਗ੍ਹਾ ਸਿਲੈਕਟ ਕੀਤੀਆਂ ਹੈਗੀਆਂ। ਉਹ ਇੰਜੀਨੀਅਰ ਟੀਮ ਨੇ ਆਣਾ, ਸਿਲੈਕਟ ਕਰਨਾ ਹੈਗਾ, ਔਰ ਛੱਬੀ ਟੋਟਲ ਛੱਬੀ ਇਸ ਤਰ੍ਹਾਂ ਦੇ ਪ੍ਰੋਜੈਕਟ ਹੈ ਪੰਜਾਬ ਦੇ ਵਿੱਚ। ਗਿੱਦੜਬਾਹਾ ਵੀ ਉਹਦੇ ਵਿੱਚ ਆਉਂਦਾ ਹੈ। ਸੇਮ ਆਪਣੇ ਵਾਲੀ ਇਸ਼ੂ ਜਿਹੜਾ ਹੈਗਾ ਗਿੱਦੜਬਾਹੇ ਦਾ, ਗਿੱਦੜਬਾਹੇ ਵੀ ਇੱਕ ਪਾਸੇ ਆਬਾਦੀ ਹੈ, ਇੱਕ ਪਾਸੇ ਸ਼ਹਿਰ ਹੈ, ਉੱਧਰ ਵੀ ਇਹੀ ਦਿੱਕਤ ਆਉਂਦੀ ਹੈਗੀ। ਉਹ ਜਿਹੜੇ ਪੁਲ ਬਣਨੇ ਹੈਗੇ ਉਹ ਲਗਾਤਾਰ ਇਕੱਠੇ ਬਣਨੇ ਆ, ਉਹ ਇਕੱਠੇ ਨਹੀਂ ਪੱਥਰ ਰੱਖੇ ਜਾਣੇ ਆ, ਉਹ ਜਲਦੀ ਬਣਨੇ ਹੈਗੇ।
ਟੋਨੀ, ਮੈਂ ਗੱਲ ਇਹ ਕਰੂੰਗਾ, ਜਿਵੇਂ ਤੁਸੀਂ ਕਹਿੰਦੇ ਇੱਥੇ ਆਬਾਦੀ ਆ, ਸਰਕਾਰ ਦਾ ਇਰਾਦਾ ਹੋ ਜੇ, ਜੇ ਸਰਕਾਰ ਇੰਨੀਆਂ ਮਹਿੰਗੀਆਂ ਮਹਿੰਗੀਆਂ ਜ਼ਮੀਨਾਂ ਲੈ ਸਕਦੀ ਹੈ ਤੇ ਪਰ ਜਿਹੜੇ ਗਰੀਬ ਲੋਕ ਇੱਥੇ ਬੈਠੇ ਆ, ਇਹਨਾਂ ਨੂੰ ਪੂਰਾ ਫੁੱਲ ਰੇਟ ਤਾਂ ਭਾਅ ਦਿੱਤਾ ਜਾਵੇ, ਇਹਨਾਂ ਨੂੰ ਕੋਈ ਪਾਸੇ ਮਕਾਨ ਬਣਾਓ, ਜਗ੍ਹਾ ਖਰੀਦੀ ਵੀ ਜਾ ਸਕਦੀ ਆ।
ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ, ਉਹਦੇ ਵਿੱਚ ਪਤਾ ਕੀ ਗੱਲ ਹੈ, ਜਿਹੜਾ ਜਿਹੜੀ ਪੁਲ ਦੀ ਇਹ ਵਿਵਸਥਾ ਹੈ ਨਾ, ਇੱਥੋਂ ਦੇ ਲੋਕਾਂ ਨੇ ਪਹਿਲਾਂ ਜੋ ਬੀਬੀ ਗੁਲਸ਼ਨ ਨੇ ਜੋ ਸ਼ੁਰੂ ਕੀਤਾ ਸੀ ਨਾ ਪ੍ਰੋਸੈਸ, ਇੱਥੋਂ ਦੇ ਲੋਕਲ ਜਿਹੜੀ ਕਲੋਨੀ ਵਾਲੇ ਹੈ ਉਹੀ ਇਕੱਠੇ ਹੋ ਕੇ ਚਲੇ ਗਏ ਉੱਥੇ ਵੀ ਸਾਡੇ ਜੀ ਘਰ ਢਹਿ ਜਾਣਗੇ, ਇਹ ਤਾਂ ਕਰਕੇ ਹੀ ਬ੍ਰੇਕ ਲੱਗੀ ਸੀ ਪਹਿਲਾਂ। ਪਰ ਹੁਣ ਜਿਹੜਾ ਹੈਗਾ ਗਵਰਨਮੈਂਟ ਨੇ ਇੱਕ ਸਿਸਟਮ ਇਸ ਤਰ੍ਹਾਂ ਦਾ ਬਣਾਤਾ, ਜਿਹੜੀ ਗੱਲ ਤੁਸੀਂ ਕਹਿੰਦੇ ਹੋ ਬਿਲਕੁਲ ਸਹੀ ਹੈ, ਐਕਵਾਇਰ ਕਰਕੇ ਸਭ ਕੁਝ ਹੁੰਦਾ ਹੈ, ਲੇਕਿਨ ਪਿੱਲਰ ਲਗਾ ਕੇ ਹੀ ਹੋਊਗਾ ਜਾਂ ਅੰਡਰਪਾਸ ਬਣੂਗਾ, ਬਣਨਾ ਜ਼ਰੂਰ ਹੈ, ਕਿਉਂਕਿ ਇਹ ਇਹ ਤੁਸੀਂ ਐ ਮੰਨ ਕੇ ਚਲੋ ਵੀ ਸਤਾਈ ਦੇ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਹੋਣਾ ਹੀ ਹੋਣਾ ਹੈ। ਇਹ ਪੱਕਾ ਸੌ ਪਰਸੈਂਟ ਸ਼ੁਰੂ ਹੋ ਜਾਊਗਾ। ਜੈਤੋ ਦਾ ਜਿਹੜਾ ਫਲਾਈਓਵਰ ਦਾ ਹੈਗਾ ਇਸ਼ੂ ਹੈਗਾ, ਇਹ ਪੂਰਾ ਹੋਣਾ ਹੀ ਹੋਣਾ ਹੈਗਾ। ਹਾਂਜੀ,
ਜੇਕਰ ਸਤਾਈ ਤੋਂ ਪਹਿਲਾਂ ਤੁਹਾਡੀ ਬੀਜੇਪੀ ਨੇ ਪੁਲ ਬਣਾਤਾ, ਫਿਰ ਤਾਂ ਤੁਸੀਂ ਹੱਕਦਾਰ ਹੈਗੇ ਆ ਵੋਟਾਂ ਦੇ। ਨਹੀਂ, ਵੋਟਾਂ ਦੇ ਹੱਕਦਾਰ ਵੀ ਨਹੀਂ ਮੰਗਣ ਦੇ ਤੁਸੀਂ ਸਤਾਈ ਦੇ ਵਿੱਚ।
ਨਹੀਂ, ਇੱਕ ਮਿੰਟ,
ਮੈਂ ਦੱਸਦਾ ਤੈਨੂੰ, ਦੱਸ ਤੈਨੂੰ
ਜੀ
ਤੁਸੀਂ ਇਹ ਗੱਲ ਨਹੀਂ ਕਹਿ ਸਕਦੇਗੇ।
ਕਿਹਨੇ ਬਣਾਉਣਾ।
ਜੈਤੋ ਦੇ ਵਿੱਚ ਜਿੰਨਾ ਵੀ ਸਵੱਛ ਮਿਸ਼ਨ ਦਾ ਪੈਸਾ ਹੈ, ਘੱਟੋ ਘੱਟ ਦਸ ਕਰੋੜ ਰੁਪਇਆ ਲਿਆ ਡੰਪ ਨੂੰ ਚੁਕਾਇਆ ਜਾ ਰਿਹਾ ਹੈ। ਠੀਕ ਹੈ ਜੀ, ਉੱਥੇ ਸ਼ੈੱਡ ਬਣੇ ਆ ਗਿੱਲੇ ਤੇ ਸੁੱਕੇ ਕੂੜੇ ਦੇ। ਉਸ ਤੋਂ ਇਲਾਵਾ ਜਿੰਨਾ ਵੀ ਜਿੰਨਾ ਵੀ ਪਿੰਡਾਂ ਦੇ ਵਿੱਚ ਫਿਰਨੀਆਂ ਦੇ ਉੱਤੇ ਟੈਲਾਂ ਲੱਗੀਆਂ, ਉਹ ਸਾਰੀ ਮੋਦੀ ਦੀ ਦੇਣ ਹੈ। ਉਸ ਤੋਂ ਇਲਾਵਾ ਜੈਤੋ ਨਗਰਪਾਲਿਕਾ ਦੇ ਵਿੱਚ ਸਤਾਰਾਂ ਆਟੋ ਰਿਕਸ਼ਾ ਆ ਰਹੇ ਹੈ, ਜਿਹੜੇ ਕਿ ਘਰ ਘਰ ਤੋਂ ਕੂੜਾ ਚੱਕਣਗੇ। ਉਸ ਤੋਂ ਇਲਾਵਾ ਦੋ ਟਰੈਕਟਰ ਦਿੱਤੇ ਆ। ਉਸ ਤੋਂ ਇਲਾਵਾ ਹੋਰ ਵੀ ਬਹੁਤ ਜਿਹੜਾ ਇਹ ਸਫਾਈ ਦਾ ਕਾਰੋਬਾਰ ਚੱਲ ਰਿਹਾ ਹੈ, ਇਹ ਸਾਰਾ ਮੋਦੀ ਦੀ ਦੇਣ ਹੈ। ਸਵੱਛ ਮਿਸ਼ਨ ਰਾਹੀਂ ਪੈਸਾ ਆ ਰਿਹਾ, ਜਿਹਦੇ ਕੀ ਕਹਿਣ ਦਾ ਮਤਲਬ ਵੀ ਆ ਬਾਥਰੂਮ ਵਗੈਰਾ, ਫਲੱਸ਼ਾਂ ਵਗੈਰਾ ਜਿਹੜੀਆਂ ਬਣਾਈਆਂ ਜਾ ਰਹੀਆਂ ਸ਼ਹਿਰੀ ਲੋਕਾਂ ਵਾਸਤੇ, ਇਹ ਸਾਰਾ ਮੋਦੀ ਦਾ ਪੈਸਾ ਹੈ।
ਜੀ ਪ੍ਰਧਾਨ ਜੀ, ਐਂ ਦੱਸੋ ਵੀ ਜਿਹੜੇ ਤੁਸੀਂ ਕਹਿੰਦੇ ਟਰੈਕਟਰ ਆਏ ਦੋ ਨਵੇਂ, ਉਹ ਸੈਂਟਰ ਸਰਕਾਰ ਵੱਲੋਂ ਆਏ ਆ?
ਹਾਂ ਹਾਂ, ਸੈਂਟਰ ਸਰਕਾਰ ਨੇ ਪੈਸਾ ਦਿੱਤਾ, ਉਹਨਾਂ ਹੀ ਪੈਸੇ ਦੇ ਆਏ ਆ ਸਵੱਛ ਮਿਸ਼ਨ ਰਾਹੀਂ।
ਫਿਰ ਉਹਨਾਂ ਦੇ ਹੋ ਗਿਆ ਨਾ, ਜੇ ਗੱਲ ਕਰੀਏ ਤਾਂ ਉਹਨਾਂ ਦੇ।
ਮੈਂ ਦੱਸਦਾ ਮੈਂ ਦੱਸਦਾ ਮੈਂ ਦੱਸਦਾ ਪਤਾ ਕੀ ਗੱਲ ਹੈ, ਜਿਹੜਾ ਨਾ ਸਵੱਛ ਭਾਰਤ ਮਿਸ਼ਨ ਇੱਕ ਮਿਸ਼ਨ ਬਣਾਇਆ ਹੋਇਆ ਸੈਂਟਰ ਗਵਰਨਮੈਂਟ ਨੇ, ਸਵੱਛ ਭਾਰਤ ਮਿਸ਼ਨ ਦੇ ਤਹਿਤ ਜਿੰਨਾ ਵੀ ਪੈਸਾ ਨਗਰ ਕੌਂਸਲ ਚ ਆ ਰਿਹਾ, ਕਿਸੇ ਵੀ ਹਿੰਦੁਸਤਾਨ ਦੀ ਕਿਸੇ ਵੀ ਨਗਰ ਕੌਂਸਲ ਚ ਆ ਰਿਹਾ, ਤੁਹਾਨੂੰ ਪਹਿਲਾਂ ਕਿਆ ਕਹਿਣਾ, ਸਵੱਛ ਸਫਾਈ ਪਾਣੀ, ਸੀਵਰੇਜ, ਤਿੰਨ ਚੀਜ਼ਾਂ ਨੂੰ ਪ੍ਰਾਇੋਰਟੀ ਲੈ ਕੇ ਚੱਲਦੇ ਆ ਪ੍ਰਧਾਨ ਮੰਤਰੀ।
ਅੱਗੇ ਆ ਜਾਓ ਭੀਮਾ ਜੀ, ਅੱਗੇ ਆ ਜਾਓ।
ਉਹ ਤਿੰਨਾਂ ਦਾ ਪੈਸਾ ਬਹੁਤ ਬੇਸ਼ੁਮਾਰ ਆ ਰਿਹਾ। ਜਿਹੜੇ ਟਰੈਕਟਰ ਆਏ ਆ ਜਾਂ ਜਿਹੜੇ ਲੋਡਰ ਖਰੀਦਣੇ ਆ ਇਹਨਾਂ ਨੇ ਹੁਣ ਕੂੜਾ ਚੱਕਣ ਵਾਲੇ ਬਾਰਾਂ ਪੰਦਰਾਂ ਜਿੰਨੇ ਵੀ ਖਰੀਦਣੇ ਹੈਗੇ ਇਹਨਾਂ ਨੇ, ਉਹ ਸਾਰੇ ਸਵੱਛ ਭਾਰਤ ਮਿਸ਼ਨ ਦੇ ਤਹਿਤ ਹੈ। ਇੱਥੋਂ ਤੱਕ ਕਿ ਜਿਹੜੇ ਟਾਇਲਟ ਬਣ ਰਹੇ ਆ ਸ਼ਹਿਰਾਂ ਦੇ ਵਿੱਚ, ਸਵੱਛ ਟਾਇਲਟ, ਉਹ ਵੀ ਸੈਂਟਰ ਗਵਰਨਮੈਂਟ ਦੀ ਯੋਜਨਾ ਤਹਿਤ ਹੀ ਹੈ। ਕੋਈ ਸਟੇਟ ਗਵਰਨਮੈਂਟ ਦਾ ਪੈਸਾ ਨਹੀਂ ਆਇਆ ਉੱਥੇ, ਉਹ ਸਾਰਾ ਸੈਂਟਰ ਦਾ ਜਿੰਨਾ ਵੀ ਹੈਗਾ ਮੋਦੀ ਸਰਕਾਰ ਦਾ ਪੈਸਾ ਆਉਂਦਾ। ਇਸੇ ਕਰਕੇ ਜਿਹੜੇ ਗਿਆਰਾਂ ਸਾਲ ਮੋਦੀ ਸਰਕਾਰ, ਅਸੀਂ ਦੱਸਣਾ ਚਾਹੁੰਦੇ ਹਾਂ ਨਾ ਵੀ ਲੋਕਾਂ ਨੂੰ ਪਤਾ ਲੱਗੇ ਵੀ ਮੋਦੀ ਸਰਕਾਰ ਨੇ, ਲੋਕ ਕਹਿੰਦੇ ਪੰਜਾਬ, ਜਿਵੇਂ ਤੁਸੀਂ ਮੈਨੂੰ ਪੁੱਛਿਆ ਵੀ ਜੈਤੋ 'ਚ ਕੀ ਕੀਤਾ ਮੋਦੀ ਜੀ ਨੇ, ਜੇ ਰਾਮ ਰਤਨ ਜੀ ਨੇ ਹੁਣ ਦੱਸਿਆ ਤੁਹਾਨੂੰ ਵੀ ਅਸੀਂ ਸਵੱਛ ਭਾਰਤ ਦੇ ਅਭਿਆਨ ਦੇ ਤਹਿਤ ਕਿੰਨਾ ਪੈਸਾ ਇੱਥੇ ਆਇਆ ਹੈਗਾ। ਜਿਹੜਾ ਸੀਵਰੇਜ ਪਾਈਪ ਵੀ ਪੈ ਰਹੀ ਹੈ ਸ਼ਹਿਰ ਦੇ ਵਿੱਚ, ਉਹ ਵੀ ਸੈਂਟਰ ਗਵਰਨਮੈਂਟ ਦੀ ਹੈ। ਹਰ ਚੀਜ਼ ਜਲ, ਸੀਵਰੇਜ ਔਰ ਪਾਣੀ ਔਰ ਜਿਹੜਾ ਟਾਇਲਟ ਟਾਇਲਟ ਤੁਹਾਨੂੰ ਪਤਾ ਵੀ ਮੋਦੀ ਜੀ ਨੇ ਇੱਕ ਮੁਹਿੰਮ ਚਲਾਈ ਸੀ ਸਵੱਛ ਭਾਰਤ। ਇਹ ਸਵੱਛ ਭਾਰਤ ਦੇ ਤਹਿਤ ਹੀ ਜਿੰਨਾ ਪੈਸਾ ਆ ਰਿਹਾ ਸਵੱਛ ਭਾਰਤ ਦੇ ਤਹਿਤ ਹੀ ਆ ਰਿਹਾ ਇੱਥੇ।
ਤੁਸੀਂ ਕਹਿੰਦੇ ਆ ਭੀਮਾ ਜੀ, ਗੱਲ ਸੁਣੋ, ਤੁਸੀਂ ਤਾਂ ਕਹਿੰਦੇ ਆ ਵੀ ਸੈਂਟਰ ਸਰਕਾਰ ਨੇ ਦਿੱਤਾ, ਮੋਦੀ ਸਰਕਾਰ ਨੇ ਦਿੱਤਾ, ਆਮ ਆਦਮੀ ਪਾਰਟੀ ਵਾਲੇ ਕਹਿੰਦੇ ਜੀ ਸਾਡੀ ਪੰਜਾਬ ਸਰਕਾਰ ਨੇ ਦਿੱਤਾ, ਲੋਕਾਂ ਨੂੰ ਕਿਵੇਂ ਪਤਾ ਲੱਗੂ?
ਹਾਂ, ਮੈਂ ਦੱਸਦਾ ਵੀ ਇਹ ਜਿਹੜੇ ਇਹਨਾਂ ਨੇ ਕਿਹਾ ਸੀ ਨਾ ਮਹੱਲਾ ਕਲੀਨਿਕ ਬਣਾਏ ਆ, ਉਹ ਆਯੁਸ਼ਮਾਨ ਭਾਰਤ ਮੋਦੀ ਸਰਕਾਰ ਨੇ ਬਣਾਏ ਸੀ, ਦਿੱਤੇ ਸੀ ਪੈਸੇ। ਇਹਨਾਂ ਨੇ ਬੋਰਡ ਲਾਤੇ ਆਪਦੇ। ਹੁਣ ਵੇਖੋ ਜਿੱਦੇ ਉਹਨਾਂ ਨੇ ਖਿੱਚ ਲਏ, ਹੁਣ ਸਾਰਿਆਂ ਨੇ ਬਦਲਤੇ। ਹੁਣ ਮਹੱਲਾ ਕਲੀਨਿਕ ਨਹੀਂ ਗਏ ਉਹ, ਉਹ ਹੁਣ ਉਹ ਆਯੁਸ਼ਮਾਨ ਭਾਰਤ ਹੈ।
ਆਯੁਸ਼ਮਾਨ ਭਾਰਤ, ਆਰੋਗਯ
ਇਹ ਇਹਨਾਂ ਦਾ ਕੰਮ ਆ ਠੱਗੀ ਮਾਰਨੀ। ਕੇਜਰੀਵਾਲ ਦੇ ਚੇਲੇ ਆ, ਸਾਰੇ ਹੀ ਠੱਗ ਆ, ਇੱਕ ਬੰਦਾ ਵੀ ਹੈ ਨਹੀਂਗਾ ਬਿਨਾਂ ਉਸ ਤੋਂ। ਤੇ ਨੰਬਰ ਦੋ, ਜਿਹੜਾ ਗਿਆਰਾਂ ਸਾਲਾਂ 'ਚ ਮੋਦੀ ਦੇ ਦੇਣ ਦਾ ਹੈ, ਜੈਤੋ ਮੰਡੀ ਦੇ ਵਿੱਚ ਜਿੰਨਾ ਵੀ ਵਾਟਰ ਵਰਕਸ ਤੇ ਸੀਵਰੇਜ ਪਿਆ ਹੈ ਗਿਆਰਾਂ ਸਾਲ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਤੋਂ ਸ਼ੁਰੂ ਹੋਇਆ, ਆ ਜਿਹੜੀਆਂ ਇੰਟਰਲੌਕ ਲੱਗੀਆਂ ਇੱਥੇ ਵੀ ਤੇ ਸਾਰੀ ਮੰਡੀ 'ਚ, ਇਹ ਇੱਕ ਸੌ ਵੀਹ ਕਰੋੜ ਰੁਪਏ ਮੋਦੀ ਨੇ ਹੀ ਦਿੱਤੇ ਸੀ ਜੈਤੋ ਨੂੰ, ਤੇ ਜਿਹਦੇ ਵਿੱਚ ਸਾਰੀ ਜੈਤੋ ਦੀਆਂ ਸੜਕਾਂ ਤੇ ਸਾਰੇ ਸੀਵਰੇਜ ਪਿਆ ਜਿਹੜਾ, ਉਹ ਹਜੇ ਵੀ ਫੰਡ ਹਜੇ ਉਹਦੇ ਵਿੱਚੋਂ ਬਚਿਆ ਹੋਇਆ ਜਿਹੜਾ ਨਹੀਂ ਪਿਆ। ਬਾਕੀ ਇਹ ਨਜਾਇਜ਼ ਖਰਾਬ ਵੀ ਕਰਦੇ ਆ ਰੁਪਈਆਂ ਨੂੰ ਨਗਰ ਕੌਂਸਲ, ਸਿਰਫ ਖਾਣ ਪਿੱਛੇ।
ਪਰ ਤੁਸੀਂ
ਜਿਹੜੇ ਮੈਂ ਦੱਸਦਾ ਤੁਹਾਨੂੰ ਕਿਵੇਂ ਖਾਂਦੇ ਆ ਇਹ, ਕਰਦੇ ਕਿਵੇਂ ਖਰਾਬ ਕਰਦੇ ਆ।
ਜੀ ਜੀ
ਹੁਣ ਮੰਡੀ ਦੇ ਵਿੱਚ ਦੋ ਕਰੋੜ ਰੁਪਈਆਂ ਦੀਆਂ, ਡੇਢ ਕਰੋੜ ਰੁਪਈਆਂ ਦੀਆਂ ਸਟਰੀਟ ਲਾਈਟਾਂ ਲਾਈਆਂ ਜਿਹੜੀਆਂ, ਉਹ ਚਿੱਟੇ ਹਾਥੀ ਆ ਨਾ ਉਹ, ਇੱਕ ਇੱਕ ਖੰਭਾ ਪੱਚੀ ਪੱਚੀ ਚਾਲੀ ਚਾਲੀ ਹਜ਼ਾਰ ਪੈਂਤੀ ਪੈਂਤੀ ਦਾ ਖਰਚਾ ਪਾਇਆ।
ਹੂੰ
ਦੱਸੋ ਕੀ ਲੋੜ ਸੀ ਉਹਨਾਂ ਦੀ? ਜਿਹੜੇ ਜਿਹੜੇ ਉਹ ਹੈਗੇ ਸਿਰਫ ਉਹਦੇ ਵਿੱਚੋਂ ਵੀ ਇਹਨਾਂ ਨੂੰ ਇਹ ਜਿਹੜੇ ਰੁਪਈਏ ਆਏ ਮੁੜ ਨਾ ਜਾਣ, ਇਹਨਾਂ ਨੂੰ ਨਿਬੇੜ ਦਿਓ।
ਨਹੀਂ ਨਹੀਂ, ਤੁਸੀਂ ਹੁਣ ਬੋਲਦੇ ਆ ਵੀ ਚਿੱਟਾ ਹਾਥੀ ਬੰਨਤਾ, ਉਹ ਕਰਤਾ, ਮੋਦੀ ਸਰਕਾਰ ਨੇ ਪੈਸੇ ਦਿੱਤੇ ਆ। ਜਦੋਂ ਇਹ ਕਹਿੰਦੇ ਆ ਵੀ ਸਾਡੀ ਪੰਜਾਬ ਸਰਕਾਰ ਨੇ ਦਿੱਤੇ ਆ, ਉਦੋਂ ਤਾਂ ਖੁੱਡਾਂ 'ਚ ਵੜੇ, ਉਦੋਂ ਕਿਉਂ ਨਹੀਂ ਬੋਲਦੇ? ਉਦੋਂ ਹੀ ਬੋਲਿਆ ਕਰੋ, ਜਾਂ ਤਾਂ ਦੱਸਿਆ ਕਰੋ।
ਉਹ ਬਈ ਉਦੋਂ ਉਦੋਂ ਜਿਹੜਾ ਹੈਗਾ ਇਹ ਉਹ ਉਹ ਦਾਲ ਵਾਲੀ ਕੜਛੀ ਵਾਲੀ ਲੜਾਈ ਨਹੀਂ ਹੁੰਦੀ। ਇਹ ਅਸੀਂ ਰਿਪੋਰਟ ਉਹਦੀ ਸਾਰੀ ਕੇਂਦਰ ਨੂੰ ਭੇਜਤੀ ਵੀ ਆਹ ਕੁਛ ਕਰੀ ਜਾਂਦੇ ਆ, ਉਹਨਾਂ ਨੇ ਸਾਰਾ ਹਿਸਾਬ ਮੰਗ ਲਿਆ, ਇਹਨਾਂ ਨੇ ਨਾਲ ਦੀ ਨਾਲ ਬੋਰਡ ਬਦਲਤੇ। ਇਹ ਹੁਣ ਜਿੱਥੇ ਜਿੱਥੇ ਕਰਦੇ, ਅਸੀਂ ਤਾਂ ਰਿਪੋਰਟ ਭੇਜਣੀ ਹੈ ਵੀ ਆਹ ਜਿਹੜਾ ਜਿਹੜੇ ਪੈਸੇ ਆਏ ਵੀ ਉਹਨਾਂ ਦੀ ਆਹ ਦੁਰਵਰਤੋਂ ਕਰਕੇ ਆਹ ਬੋਰਡ ਲਾਈ ਜਾਂਦੇ ਉਹਦੇ ਉੱਤੇ। ਉਹ ਉਹ ਪੁੱਛ ਲੈਂਦੇ ਭਾਈ ਜਿਹੜੇ ਰੁਪਈਏ ਆਏ ਆ ਦੱਸੋ ਦਾ ਦਿਓ ਹਿਸਾਬ ਕਿਤਾਬ। ਫਿਰ ਇਹ ਨਾਲ ਦੀ ਨਾਲ ਬੋਰਡ ਬਦਲ ਕੇ ਫੋਟੋ ਖਿੱਚ ਕੇ ਪਾ ਕੇ ਕਹਿੰਦੇ ਜੀ ਆਹ ਵੇਖੋ ਅਸੀਂ ਤੁਹਾਡੇ ਕਰਤਾ ਸਾਰੇ ਪੈਸੇ ਲਾਤੇ।
ਹੁਣ ਪਿੱਛੇ ਹੀ ਸੈਂਟਰ।
ਆਹੀ ਗੱਲ ਆ।
ਇਸ ਕਰਕੇ ਜਿਹੜਾ ਹੈਗਾ ਨਾ, ਜਿੰਨਾ ਵੀ ਗਿਆਰਾਂ ਸਾਲਾਂ 'ਚ ਪੈਸਾ ਲੱਗਿਆ ਨਗਰ ਕੌਂਸਲ ਦੇ ਵਿੱਚ ਇੱਥੇ ਜੈਤੋ 'ਚ, ਉਹ ਸਾਰੇ ਦਾ ਸਾਰਾ ਮੋਦੀ ਸਰਕਾਰ ਦੇ ਦਿੱਤਾ ਹੈ।
ਜੀ ਜੀ ਹਾਂ ਰਛਪਾਲ ਜੀ।
ਹਾਂਜੀ, ਮੈਂ ਜਸਪਾਲ ਸਿੰਘ ਪੰਜਗਰਾਈ, ਤੇ ਅੱਜ ਜਿਹੜਾ ਮੈਨੂੰ ਪੰਜਾਬ ਪ੍ਰਦੇਸ਼ ਵੱਲੋਂ ਸਾਡੇ ਮਾਨਯੋਗ ਜਾਖੜ ਸਾਹਿਬ ਵੱਲੋਂ ਜ਼ਿਲ੍ਹਾ ਫਰੀਦਕੋਟ ਦਾ ਇੰਚਾਰਜ ਲਾਇਆ, ਗਿਆਰਾਂ ਸਾਲ ਮੋਦੀ ਦੀ ਸਰਕਾਰ ਦੇ ਬੇਮਿਸਾਲ, ਤੇ ਅੱਜ ਜਿਹੜੀਆਂ ਕੇਂਦਰ ਗੌਰਮੈਂਟ ਵੱਲੋਂ ਪਿਛਲੇ ਗਿਆਰਾਂ ਸਾਲਾਂ ਦੇ ਵਿੱਚ ਕੀ ਕੰਮ ਕੀਤੇ ਆ ਤੇ ਸਾਡੇ ਪੰਜਾਬ ਲਈ ਕੀ ਕੰਮ ਕੀਤੇ ਆ, ਉਹਦੇ ਇਹ ਪੰਫਲੇਟ ਅਤੇ ਇੱਥੇ ਜਿਹੜੀ ਪ੍ਰਦਰਸ਼ਨੀ ਆ, ਉਹ ਕੱਲ੍ਹ ਅਸੀਂ ਕੋਟਕਪੂਰਾ ਲਾਈ, ਫਰੀਦਕੋਟ ਵੀ ਲਾਈ, ਅੱਜ ਜੈਤੋ ਹਲਕਾ ਮੇਰੇ ਕੋਲੇ ਸੀ ਤੇ ਅੱਜ ਜੈਤੋ ਵੀ ਮੈਂ ਆਪਣੀ ਅਗਵਾਈ ਦੇ ਵਿੱਚ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਇਹ ਲਾ ਰਿਹਾ। ਤੇ ਇੱਥੇ ਬੱਸ ਦੇ ਵਿੱਚ ਜੋ ਸਵਾਰੀਆਂ ਆ ਰਹੀਆਂ ਜਾਂ ਪਿੰਡਾਂ ਦੇ ਵਿੱਚ ਲੋਕ ਆ ਰਹੇ ਆ, ਉਹਨਾਂ ਨੂੰ ਅਸੀਂ ਇਹ ਪੰਫਲੇਟ ਵੰਡ ਕੇ ਇੱਕ ਇੱਕ ਜਿਹੜੀ ਉਹ ਜਾਣਕਾਰੀ ਅਸੀਂ ਕੇਂਦਰ ਗੌਰਮੈਂਟ ਵੱਲੋਂ ਕੀਤੇ ਕੰਮਾਂ ਦੀ ਉਹਨਾਂ ਤੱਕ, ਲੋਕਾਂ ਤੱਕ ਪਹੁੰਚਾ ਰਹੇ ਹਾਂ। ਕਿਉਂਕਿ ਜੇਕਰ ਆਪਾਂ ਕਲਿਆਣ ਅੰਨ ਕਲਿਆਣ ਯੋਜਨਾ ਦੀ ਗੱਲ ਕਰ ਲਈਏ ਤਾਂ ਇਕਿਆਸੀ ਕਰੋੜ ਹਿੰਦੁਸਤਾਨ ਦੇ ਲੋਕਾਂ ਨੂੰ ਜਿਹੜਾ ਫ੍ਰੀ ਅਨਾਜ ਜਿਹੜਾ ਦਿੱਤਾ ਜਾ ਰਿਹਾ ਹੈ, ਤੇ ਪੰਜਾਬ ਦੇ ਵਿੱਚ ਜਿਹੜੀ ਦੋ ਰੁਪਏ ਵਾਲੀ ਕਣਕ ਮਿਲਦੀ ਸੀ, ਭਗਵੰਤ ਮਾਨ ਨੇ ਉਹ ਵੀ ਦੋ ਤਿੰਨ ਸਾਲ ਜਦੋਂ ਦੀ ਸਰਕਾਰ ਬਣੀ ਉਹ ਬੰਦ ਕੀਤੀ ਹੈ। ਤੇ ਗਰੀਬਾਂ ਨਾਲ ਐਡਾ ਵੱਡਾ ਧੱਕਾ, ਤੇ ਮੋਦੀ ਇਹ ਸੋਚਦਾ ਕਿ ਉਹਨਾਂ ਨੂੰ ਫ੍ਰੀ ਕਣਕ ਜਿਹੜੇ ਇਕਿਆਸੀ ਕਰੋੜ ਲੋਕਾਂ ਨੂੰ ਉਹ ਦਿੰਦਾ। ਠੀਕ ਹੈ ਜੀ। ਇਸੇ ਤਰ੍ਹਾਂ ਹੀ ਉਹਨਾਂ ਨੇ ਚਾਰ ਕਰੋੜ ਪਹਿਲਾਂ ਜਿਹੜਾ ਮਕਾਨ ਬਣਾ ਕੇ ਦਿੱਤੇ ਗਰੀਬਾਂ ਨੂੰ, ਇਸ ਵਕਤ ਵੀ ਉਹਨਾਂ ਨੇ ਇੱਕ ਟੀਚਾ ਰੱਖਿਆ ਕਿ ਸੱਤ ਕਰੋੜ ਦੇਸ਼ ਦੇ ਵਿੱਚ ਮਕਾਨ ਬਣਾ ਕੇ ਜਿਹੜੇ ਦਿੱਤੇ ਜਾਣਗੇ, ਨੌ ਕਰੋੜ ਸ਼ੌਚਾਲਿਆ ਜਿਹੜਾ ਬਣਾ ਕੇ ਦਿੱਤੇ ਆ ਸਾਡੇ ਦੇਸ਼ ਦੇ ਵਿੱਚ। ਕਿਉਂਕਿ ਜਿਹੜੀਆਂ ਮਾਤਾਵਾਂ ਭੈਣਾਂ ਪਹਿਲਾਂ ਆਪਾਂ ਪਿੰਡਾਂ ਦੇ ਵਿੱਚ ਆਮ ਦੇਖਦੇ ਸੀ ਕਿ ਕੋਈ ਰੇਲਵੇ ਰੇਲਵੇ ਟਰੈਕ ਤੇ ਬੈਠਾ ਹੁੰਦਾ ਸੀ, ਕੋਈ ਸੜਕਾਂ ਦੇ ਕਿਨਾਰੇ ਤੇ ਬੈਠੇ ਹੁੰਦੇ ਸੀ, ਤੇ ਉਹਨਾਂ ਨੂੰ ਸੋਚਦੇ ਹੋਏ ਪ੍ਰਧਾਨ ਮੰਤਰੀ ਨੇ ਸੋਚਿਆ ਤੇ ਉਹ ਸ਼ੌਚਾਲਿਆ ਜਿਹੜੇ ਨੌ ਕਰੋੜ ਸ਼ੌਚਾਲਿਆ ਬਣਾ ਕੇ ਦਿੱਤੇ ਸਾਡੇ ਦੇਸ਼ ਵਾਸੀਆਂ ਨੂੰ। ਸੋ ਇਸੇ ਤਰ੍ਹਾਂ ਜਿਹੜਾ ਕਿਸਾਨ ਯੋਜਨਾਵਾਂ ਚੱਲੀਆਂ, ਚਾਹੇ ਕਿਸਾਨ ਨਿਧੀ ਹੋਈ, ਚਾਹੇ ਕਿਸਾਨਾਂ ਦੀਆਂ ਫਸਲਾਂ ਦੇ ਵਿੱਚ ਵਾਧਾ ਕੀਤਾ, ਤਾਂ ਉਹ ਇਸ ਤਰ੍ਹਾਂ ਬਹੁਤ ਸਾਰੇ ਜਿਹੜੇ ਮੈਂ ਕਹਿੰਦਾ ਪੰਜਾਬ ਦੇ ਲਈ ਉਹਨਾਂ ਨੇ ਵੱਡਾ ਯੋਗਦਾਨ ਹੈ। ਜੇ ਗੱਲ ਕਰ ਲਈਏ ਸਿੱਖੀ ਦੀ, ਕਰਤਾਰਪੁਰ ਦੇ ਲਾਂਘੇ ਦੀ ਗੱਲ ਕਰ ਲਈਏ ਤਾਂ ਉਹਨਾਂ ਮੋਦੀ ਨੇ ਖੁਲ੍ਹਾ ਕੇ ਦਿੱਤਾ। ਠੀਕ ਹੈ। ਜੇ ਸਿੱਖਾਂ ਦੇ ਛੋਟੇ ਸਾਹਿਬਜ਼ਾਦਿਆਂ ਦੀ ਗੱਲ ਕਰ ਲਈਏ, ਛੋਟੇ ਸਾਹਿਬਜ਼ਾਦਿਆਂ ਦੇ ਵੀਰ ਬਾਲ ਦਿਵਸ ਦਾ ਨਾਂ ਦਿੱਤਾ, ਜਿਹੜੇ ਪੂਰੀ ਦੁਨੀਆ ਅੱਜ ਉਹਨਾਂ ਨੂੰ ਜਾਣਨ ਲੱਗ ਗਈ, ਉਹਨਾਂ ਨੂੰ ਪੂਜਣ ਲੱਗ ਗਈ, ਸਿਰ ਝੁਕਾਉਣ ਲੱਗ ਗਈ, ਜਿਹੜਾ ਪਹਿਲਾਂ ਕੋਈ ਲੋਕ ਜਾਣਦੇ ਨਹੀਂ ਹੁੰਦੇ ਸੀ।
ਵੀਰਵਾਲ ਦੀ
ਫਿਰ ਜੇ ਗੱਲ ਗੱਲ ਕਰ ਲਈਏ ਜੀ ਐਸ ਟੀ ਦੇ, ਜੀ ਐਸ ਟੀ ਸਾਰੇ ਦੇਸ਼ ਦੇ ਵਿੱਚ ਹਰ ਚੀਜ਼ 'ਤੇ ਲੱਗਦੀ ਹੈ, ਪਰ ਲੇਕਿਨ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਮੋਦੀ ਨੇ ਸੋਚਿਆ ਕਿ ਗੁਰਦੁਆਰਾ ਦੇ ਵਿੱਚ ਜਿੱਥੇ ਵੀ ਗੁਰਦੁਆਰੇ ਆ, ਜਿਹੜਾ ਕੋਈ ਸਮਾਨ ਆਉਂਦਾ, ਲੰਗਰ ਆਉਂਦਾ, ਉਹ ਤਾਂ ਜੀ ਐਸ ਟੀ ਜਿਹੜੀ ਉਹ ਹਟਾਤੀ।
ਲੰਗਰ ਬੰਦ,
ਠੀਕ ਹੈ ਜੀ। ਜਿਹੜੀ ਟ੍ਰੇਨ ਦੀ ਗੱਲ ਕਰਦੇ ਹਾਂ, ਹੁਣ ਪਰਸੋਂ ਥੋੜ੍ਹੇ ਦਿਨ ਹੀ ਹੋਏ ਆ, ਇੱਕ ਹਰਿਦੁਆਰ ਨੂੰ ਜਿਹੜੇ ਆਪਣੇ ਹਿੰਦੂ ਭਾਈਚਾਰੇ ਲਈ ਹਰਿਦੁਆਰ ਆਪਣੇ ਜਾਂਦੇ ਆ, ਆਪਣੀ ਇੱਛਾ ਹੁੰਦੀ ਵੀ ਹਰਿਦੁਆਰ ਜਾਈਏ, ਦਰਸ਼ਨ ਕਰਕੇ ਆਈਏ, ਤਾਂ ਇੱਕ ਫਿਰੋਜ਼ਪੁਰ ਤੋਂ ਲੈ ਕੇ ਹਰਿਦੁਆਰ ਤੱਕ ਟ੍ਰੇਨ ਚਲਾਈ। ਦੂਜੀ ਨੰਦੇੜ ਸਾਹਿਬ ਨੂੰ ਸਿੱਖਾਂ ਦੇ ਲਈ ਉਹਨਾਂ ਨੇ ਇੱਕ ਫਿਰੋਜ਼ਪੁਰ ਤੋਂ ਲੈ ਕੇ ਨੰਦੇੜ ਸਾਹਿਬ ਤੱਕ ਸਿੱਧੀ ਜਿਹੜੀ ਉਹ ਟ੍ਰੇਨ ਚਲਾਈ। ਉਹਦੇ ਲਈ ਇਹ ਕੇਂਦਰ ਗੌਰਮੈਂਟ ਦਾ ਤੇ ਰਵਨੀਤ ਬਿੱਟੂ ਦਾ ਧੰਨਵਾਦ ਵੀ ਕਰਦੇ ਆ। ਤੇ ਮੈਂ ਇੱਕ ਖਾਸ ਕਰਕੇ ਜੈਤੋ ਹਲਕੇ ਲਈ ਇੱਕ ਉਹਨਾਂ ਤੋਂ ਮੰਗ ਵੀ ਕੀਤੀ, ਮੈਂ ਬਕਾਇਦਾ ਤੌਰ ਤੇ ਲੈਟਰ ਦੇ ਕੇ ਆਇਆ ਰਵਨੀਤ ਬਿੱਟੂ ਨੂੰ ਕਿ ਇਹਦਾ ਠਹਿਰਾਓ ਜਿਹੜਾ ਜਿਹੜਾ ਹਜੂਰ ਸਾਹਿਬ ਵਾਲੀ ਗੱਡੀ ਦਾ ਤੇ ਆਪਣੇ ਨੰਦੇੜ ਸਾਹਿਬ ਵਾਲੀ ਗੱਡੀ ਦਾ, ਉਹ ਜੈਤੋ ਵਿਖੇ ਉਹ ਕਹਿੰਦੇ ਛੇਤੀ ਹੋ ਜਾਊਗਾ, ਉਹ ਵੀ ਹੱਲ ਹੋ ਜਾਊਗਾ।
ਉਹ ਹੋ ਜਾਊਗਾ, ਜਲਦੀ ਹੋ ਜਾਊਗਾ।
ਬਾਕੀ ਜਿਹੜੀ ਗੱਲ ਆਪਾਂ ਕਰਦੇ ਸੀ ਵੀ ਜੈਤੋ ਨੂੰ ਇੱਥੇ ਕੀ ਦਿੱਤਾ, ਕਿਉਂਕਿ ਜੈਤੋ ਦੇ ਵਿੱਚ ਜਿਹੜਾ ਵਿਕਾਸ ਹੋਇਆ, ਜਿਹੜਾ ਮੈਂ ਕਹਿੰਦਾ ਇੰਟਰਲੋਕ ਦੀ ਗੱਲ ਕਰਦੇ ਆ, ਜੇ ਇਕੱਲੀ ਜੈਤੋ ਦੇ ਵਿੱਚ ਨਹੀਂ, ਜਿਹੜੀ ਪਿੰਡਾਂ ਦੇ ਵਿੱਚ ਇੰਟਰਲੋਕ ਲੱਗ ਰਹੀ ਹੈ, ਉਹ ਵੀ ਕੇਂਦਰ ਗੌਰਮੈਂਟ ਦੇ ਪੈਸੇ ਰਾਹੀਂ ਹੈ, ਮਨਰੇਗਾ ਸਕੀਮ ਦੇ ਅਧੀਨ ਆ ਰਹੀ ਹੈ। ਫਿਰ ਜੇ ਗੱਲ ਕਰ ਲਈਏ ਆਪਣੇ ਪਿੰਡਾਂ ਦੀ ਛੱਪੜਾਂ ਦੀ ਸਫਾਈ ਸਫਾਈ ਜਿਹੜੀ ਅੱਜ ਹੋ ਰਹੀ ਆ, ਛੱਪੜਾਂ ਨੂੰ ਇੱਕ ਨਵੀਨੀਕਰਨ ਦਿੱਤਾ ਜਾ ਰਿਹਾ, ਉਹ ਇੱਕ ਕੇਂਦਰ ਗੌਰਮੈਂਟ ਦੀ ਸਕੀਮ ਹੈ, ਜਿਹਦਾ ਕੇਂਦਰ ਗੌਰਮੈਂਟ ਹੀ ਉਹਨਾਂ ਦੇ ਪੈਸਾ ਹਰ ਇੱਕ ਪਿੰਡ ਨੂੰ ਭੇਜ ਰਹੀ ਹੈ। ਪਰ ਲੇਕਿਨ ਪੰਜਾਬ ਦੀ ਜਿਹੜੀ ਆਮ ਆਦਮੀ ਦੇ ਲੋਕ ਹੈ, ਉਹ ਇਹ ਕਹਿ ਰਹੇ ਵੀ ਅਸੀਂ ਬਣਾ ਰਹੇ ਹਾਂ। ਪਰ ਪੰਜਾਬ ਦੇ ਲੋਕਾਂ ਨੂੰ ਅਸੀਂ ਇਹ ਜਾਣਕਾਰੀ ਦਿੰਦੇ ਹਾਂ ਕਿ ਜਿਹੜਾ ਪੰਜਾਬ ਦੇ ਵਿੱਚ ਅੱਜ ਵਿਕਾਸ ਹੋ ਰਿਹਾ, ਕੇਂਦਰ ਗੌਰਮੈਂਟ ਕਰਾ ਰਿਹਾ। ਜੇ ਨਵੀਨੀਕਰਨ ਦੀ ਗੱਲ ਕਰ ਲਈਏ ਆਪਾਂ, ਸਭ ਤੋਂ ਵੱਡੀ ਗੱਲ ਹੈ ਕੋਟਕਪੂਰਾ ਜਿਸ ਤਰ੍ਹਾਂ ਰੇਲਵੇ ਸਟੇਸ਼ਨ, ਉੱਥੇ ਪੱਚੀ ਕਰੋੜ ਰੁਪਈਆ ਉਸ ਜਿਹੜਾ ਜੰਕਸ਼ਨ ਨੂੰ, ਕੋਟਕਪੂਰਾ ਜੰਕਸ਼ਨ ਨੂੰ ਦਿੱਤਾ। ਤਾਂ ਇਸ ਤਰ੍ਹਾਂ ਮੈਂ ਕਹਿੰਦਾ ਵੀ ਪੰਜਾਬ ਦੇ ਵਿੱਚ ਹੋਰ ਬਹੁਤ ਸਾਰੇ ਜਿਹੜੇ, ਜਿਵੇਂ ਬਠਿੰਡਾ ਤੋਂ ਲੈ ਕੇ ਲੁਧਿਆਣਾ ਤੱਕ ਇੱਕ ਕੋਈ ਟਰੈ ਰੇਲਵੇ ਟਰੈਕ ਨਹੀਂ ਸੀ, ਉਹ ਵੀ ਉਹਨਾਂ ਨੇ ਹੁਣ ਮਨਜ਼ੂਰੀ ਦਿੱਤੀ ਆ। ਤਾਂ ਇਸੇ ਤਰ੍ਹਾਂ ਜਿਹੜਾ ਮੈਂ ਕਹਿੰਦਾ ਜੇ ਸੜਕਾਂ ਦੀ ਜਾਲ ਦੀ ਗੱਲ ਕਰ ਲਈਏ, ਅੱਜ ਤੁਸੀਂ ਦੇਖੋਗੇ ਪੂਰੇ ਪੰਜਾਬ ਦੇ ਵਿੱਚ ਸੜਕਾਂ ਦਾ ਐਡਾ ਵੱਡਾ ਜਾਲ ਵਸ ਗਿਆ ਕਿ ਸਾਨੂੰ ਬਹੁਤ ਨੇੜੇ ਵਾਲੀਆਂ ਜਿਹੜੇ ਸ਼ਹਿਰਾਂ ਦੇ ਵਿੱਚ ਜਾਣ ਦੀ ਬਹੁਤ ਅੱਗੇ ਟਾਈਮ ਲੱਗਦਾ ਸੀ, ਤੇ ਅੱਜ ਕੀ ਹੈ, ਸਾਨੂੰ ਬਹੁਤ ਥੋੜ੍ਹੇ ਟਾਈਮ 'ਤੇ ਉਸ ਸ਼ਹਿਰ ਦੇ ਵਿੱਚ ਪਹੁੰਚਣ ਲਈ ਸਾਨੂੰ ਕੋਈ ਵੱਡੀ ਮੁਸ਼ਕਲ ਨਹੀਂ ਆਉਂਦੀ, ਪਹੁੰਚ ਜਾਂਦੇ ਹਾਂ।
ਇੱਕ ਗੱਲ ਹੋਰ ਤੁਹਾਨੂੰ ਦੱਸਣਾ ਚਾਹੁੰਦਾ ਤੁਹਾਡੀ ਜਾਣਕਾਰੀ ਲਈ, ਕਿਉਂਕਿ ਲੁਧਿਆਣੇ ਸੀ ਇਲੈਕਸ਼ਨ 'ਚ ਬਿੱਟੂ ਜੀ ਨੇ ਦੱਸਿਆ ਹੈਗਾ, ਸਭ ਤੋਂ ਵੱਡੀ ਇੱਕ ਮੰਗ ਸੀਗੀ ਦਮਦਮਾ ਸਾਹਿਬ ਤਖਤ ਨੂੰ ਟ੍ਰੇਨ ਨਹੀਂ ਜਾਂਦੀ ਸੀ ਤਲਵੰਡੀ ਸਾਬੋ ਨੂੰ, ਉਹ ਸਰਵੇ ਸ਼ੁਰੂ ਹੋ ਗਿਆ, ਜਾ ਕੇ ਚੈੱਕ ਕਰ ਲਓ, ਉਹ ਜਲਦੀ ਲਾਈਨ ਪੈਣ ਵਾਲੀ ਹੈ। ਸਾਰੇ ਤਖਤਾਂ ਨੂੰ ਆਪਸ 'ਚ ਜੋੜਨ ਵਾਸਤੇ, ਤਖਤਾਂ ਜਿੰਨੇ ਵੀ ਸਾਡੇ ਤਖਤ ਹੈਗੇ ਸਾਰਿਆਂ ਨੂੰ ਜੋੜਨ ਵਾਸਤੇ, ਸਿੱਖ ਧਰਮ ਦੇ ਤਖਤਾਂ ਨੂੰ ਜੋੜਨ ਵਾਸਤੇ ਵੀ ਟ੍ਰੇਨਾਂ ਚਲਾਈਆਂ ਜਾ ਰਹੀਆਂ ਹੈਗੀਆਂ। ਔਰ ਤਲਵੰਡੀ ਸਾਬੋ ਤੋਂ ਲੈ ਕੇ ਬਠਿੰਡੇ ਤੱਕ ਦੀ ਜਿਹੜੀ ਰੇਲਵੇ ਲਾਈਨ ਹੈ ਉਹਦਾ ਸਰਵੇ ਸਟਾਰਟ ਹੋ ਚੁੱਕਿਆ ਹੈਗਾ, ਜਲਦੀ ਉਹ ਵੀ ਲਾਈਨ ਸ਼ੁਰੂ ਹੋ ਜਾਊਗੀ। ਕਿੱਡੀ ਵੱਡੀ ਦੇਣ ਹੈ ਪੰਜਾਬ ਨੂੰ, ਦੱਸੋ ਕਿੰਨੇ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਆਪਾਂ ਤਲਵੰਡੀ ਸਾਬੋ ਬਠਿੰਡਾ ਤਲਵੰਡੀ ਸਾਬੋ ਦਾ ਇੱਕ ਟੋਟਾ ਨਹੀਂ ਪਾ ਸਕੇ ਪੰਜਾਹ ਸੱਤਰ ਸਾਲਾਂ 'ਚ ਕੋਈ ਵੀ ਸਰਕਾਰ, ਲੇਕਿਨ ਇਸ ਸਰਕਾਰ ਦੀ ਸਭ ਤੋਂ ਵੱਡੀ ਉਪਲਬਧੀ ਹੈਗੀ ਵੀ ਉਹ ਪਾ ਰਹੀ ਹੈ। ਇੱਕ ਤੁਹਾਨੂੰ ਹੋਰ ਦੱਸਦਾ ਹੈਗਾ ਮੈਂ, ਪੱਟੀ ਤੋਂ ਅੰਮ੍ਰਿਤਸਰ ਜਿਹੜੀ ਲਾਈਨ ਹੈ ਰੇਲਵੇ ਲਾਈਨ, ਉਹਦਾ ਵੀ ਸਰਵੇ ਸ਼ੁਰੂ ਹੋ ਚੁੱਕਿਆ ਹੈ, ਉਹ ਵੀ ਦੋ ਹਜ਼ਾਰ ਸਤਾਈ ਤੱਕ ਤੁਹਾਨੂੰ ਪੈਂਦੀ ਦਿਖ ਜੂਗੀ ਰੇਲਵੇ ਲਾਈਨ ਜਿਹੜੀ ਪੱਟੀ ਤੋਂ ਸਿੱਧੀ ਅੰਮ੍ਰਿਤਸਰ ਜੁੜ ਰਹੀ ਹੈ, ਫਿਰੋਜ਼ਪੁਰ ਤੋਂ ਪੱਟੀ, ਪੱਟੀ ਤੋਂ ਅੰਮ੍ਰਿਤਸਰ, ਜਿਹੜੀ ਬਹੁਤ ਵੱਡੀ ਡਿਮਾਂਡ ਸੀ ਲੋਕਾਂ ਦੀ ਵੀ ਦਰਬਾਰ ਸਾਹਿਬ ਨੂੰ ਜਾਣ ਵਾਸਤੇ ਘੁੰਮ ਕੇ ਜਾਣਾ ਪੈਂਦਾ ਹੈਗਾ ਟ੍ਰੇਨ ਦੇ ਉੱਤੇ, ਕਿਉਂਕਿ ਟ੍ਰੇਨ ਦਾ ਸਫ਼ਰ ਸੌਖਾ ਲੱਗਦਾ ਲੋਕਾਂ ਨੂੰ, ਉਹ ਵੀ ਲਾਈਨ ਜਿਹੜੀ ਹੈਗੀ ਉਹਦਾ ਸਰਵੇ ਹੋ ਚੁੱਕਿਆ ਸ਼ੁਰੂ, ਉਹ ਵੀ ਬਣ ਰਹੀ ਬਣਨ ਜਾ ਰਹੀ ਹੈ, ਪੱਟੀ ਅੰਮ੍ਰਿਤਸਰ ਔਰ ਤਲਵੰਡੀ ਸਾਬੋ ਤੋਂ ਲੈ ਕੇ ਬਠਿੰਡਾ ਤੱਕ ਇਹ ਰੇਲਵੇ ਲਾਈਨ ਜਲਦੀ ਤੁਹਾਨੂੰ ਬਣਦੀ ਦਿਖੂਗੀ ਪੰਜਾਬ ਦੇ ਵਿੱਚ। ਔਰ ਕਿੱਡਾ ਵੱਡਾ ਇੱਕ ਬਠਿੰਡਾ ਤੋਂ ਚੰਡੀਗੜ੍ਹ ਦੀ ਜਿਹੜੀ ਸੀਗੀ ਮੰਗ ਲੋਕਾਂ ਦੀ ਸਿੱਧੀ ਟ੍ਰੇਨ ਦੀ, ਉਹ ਵੀ ਜਾਣ ਲੱਗ ਗਈ। ਹਰ ਜੋ ਉਹਨਾਂ ਨੂੰ ਜੋ ਉਹਨਾਂ ਦੇ ਧਿਆਨ ਚ ਆਉਂਦਾ ਪੰਜਾਬ ਬਾਰੇ ਹਰ ਚੀਜ਼ ਕਰਦੇ ਹੈਗੇ। ਅਸੀਂ ਇਹ ਕਹਿੰਦੇ ਵੀ ਜਿਹੜੇ ਲੋਕ ਕਹਿੰਦੇ ਨੇ ਮੋਦੀ ਨੂੰ ਪੰਜਾਬ ਨਾਲ ਪਿਆਰ ਨਹੀਂ, ਜਿੰਨਾ ਉਸ ਪ੍ਰਧਾਨ ਮੰਤਰੀ ਨੂੰ ਪਿਆਰ ਹੈ ਪੰਜਾਬ ਨਾਲ ਕਿਸੇ ਨੂੰ ਨਹੀਂ ਹੋਣਾਗਾ। ਚਾਹੇ ਸਾਡੇ ਸਿੱਖ ਮਨਮੋਹਨ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਰਹੇ, ਕਦੇ ਉਹਨਾਂ ਨੇ ਸੋਚਿਆ ਕਰਤਾਰਪੁਰ ਕਾਰੀਡੋਰ ਖੋਲ੍ਹ ਲਾਂਗੇ? ਅਸੀਂ ਸਾਰਾ ਦਿਨ ਅਰਦਾਸ ਕਰਦੇ ਹਾਂ ਗੁਰਦੁਆਰਿਆਂ 'ਚ ਖੁੱਲ੍ਹੇ ਦਰਸ਼ਨ ਦੀਦਾਰ ਦਿਓ ਸਾਨੂੰ ਗੁਰੂ ਧਾਮਾਂ ਦੇ, ਤੇ ਉਹ ਕਿਹਨੇ ਕੀਤਾ? ਨਰਿੰਦਰ ਮੋਦੀ ਜੀ ਨੇ ਕੀਤਾ। ਜਿਸ ਤਰ੍ਹਾਂ ਜਸਪਾਲ ਜੀ ਨੇ ਦੱਸਿਆ ਵੀਰ ਬਾਲ ਦਿਵਸ, ਅੱਜ ਵੀਰ ਬਾਲ ਦਿਵਸ ਸਾਰੇ ਵਰਲਡ ਦੇ ਵਿੱਚ ਮਨਾਇਆ ਜਾਂਦਾ ਹੈ, ਨਾ ਕਿ ਇਕੱਲੇ ਇੰਡੀਆ 'ਚ ਨਹੀਂ ਮਨਾਇਆ ਜਾਂਦਾ। ਸੇਮ ਡੇ ਉਸੇ ਦਿਨ ਤੁਸੀਂ ਸਾਰੇ ਵਰਲਡ ਦੇ ਵਿੱਚ ਮਨਾਇਆ ਜਾਂਦਾ, ਸਾਰੇ ਵਰਲਡ ਨੂੰ ਪਤਾ ਲੱਗ ਗਿਆ ਵੀ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਕੀ ਸੀ।
ਅੰਗਰੇਜ਼ਾਂ ਨੂੰ ਵੀ ਪਤਾ ਹੈ, ਨੇਪਾਲੀਆਂ ਨੂੰ ਵੀ ਪਤਾ ਹੈ, ਹਰ ਬੰਦੇ ਨੂੰ ਪਤਾ ਹੈ। ਪਹਿਲਾਂ ਸਿਰਫ ਆਪਣੇ ਪੰਜਾਬ ਵਾਲਿਆਂ ਨੂੰ ਇੰਨਾ ਇਤਿਹਾਸ ਪਤਾ ਸੀ ਜਾਂ ਮਹਾਰਾਸ਼ਟਰ ਵਾਲਿਆਂ ਨੂੰ, ਜਿਹੜੇ ਆਪਣੇ ਨਾਲ ਲੱਗਦੇ ਉਹਨਾਂ ਲੋਕਾਂ ਨੂੰ ਪਤਾ ਸੀ, ਲੇਕਿਨ ਅੱਜ ਇਹ ਇਤਿਹਾਸ ਸਾਰੇ ਹਿੰਦੁਸਤਾਨ ਦੇ ਵਿੱਚ ਸਭ ਨੂੰ ਪਤਾ ਲੱਗ ਗਿਆ। ਇਹ ਦੇਣ ਹੈ ਮੋਦੀ ਜੀ ਦੀ। ਮੋਦੀ ਜੀ ਦਾ ਜਿਹੜਾ ਸੁਪਨਾ ਹੈਗਾ ਪੰਜਾਬ ਨੂੰ ਉਹੀ ਸੋਨੇ ਦੀ ਚਿੜੀਆ ਬਣਾਉਣਾ ਹੈ ਔਰ ਭੈ ਮੁਕਤ ਪੰਜਾਬ ਬਣਾਉਣਾ ਹੈਗਾ। ਆਉਣ ਵਾਲਾ ਟਾਈਮ ਜਿਹੜਾ ਸਤਾਈ ਹੈ ਭਾਰਤੀ ਜਨਤਾ ਪਾਰਟੀ ਲਈ ਬਹੁਤ ਵਧੀਆ। ਪਿੰਡਾਂ ਦੇ ਲੋਕ ਸਾਨੂੰ ਬੜਾ ਪਿਆਰ ਕਰਦੇ ਆ। ਆਉਣ ਵਾਲਾ ਸਮਾਂ ਤੁਸੀਂ ਦੇਖੋਗੇ ਭਾਰਤੀ ਜਨਤਾ ਪਾਰਟੀ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਬੁਲੰਦੀਆਂ ਛੂੰਹਦੀ ਹੈਗੀ, ਤੁਹਾਡੇ ਸਾਹਮਣੇ ਆਊਗਾ।
ਦੇਸ਼ ਦੇ ਵਿੱਚ ਜੇ ਅਰਥ ਵਿਵਸਥਾ ਦੀ ਗੱਲ ਕਰ ਲਈਏ, ਪੂਰੇ ਦੇਸ਼ ਦੀ ਅਰਥ ਵਿਵਸਥਾ ਪਹਿਲਾਂ ਆਪਾਂ ਕਿੰਨੇ ਨੰਬਰ ਤੇ ਸੀ, ਇਸ ਵਕਤ ਪੂਰੇ ਮੈਂ ਕਹਿੰਦਾ ਹਿੰਦੁਸਤਾਨ ਦੀ ਇੰਨੀ ਤਰੱਕੀ ਕਰਤੀ ਮੋਦੀ ਸਰਕਾਰ ਨੇ, ਬੀਜੇਪੀ ਸਰਕਾਰ ਨੇ, ਕਿ ਅੱਜ ਜਿਹੜੀ ਸਾਡੀ ਦੇਸ਼ ਦੀ ਅਰਥ ਵਿਵਸਥਾ ਉਹ ਚੌਥੇ ਨੰਬਰ ਤੇ ਹੈ, ਕਿਉਂਕਿ ਤਰੱਕੀ ਇੰਨੀ ਹੋ ਗਈ। ਹਰ ਇੱਕ ਪੱਖ ਤੇ ਦੇਖ ਲਓ, ਚਾਹੇ ਅੱਜ ਤੁਸੀਂ ਆਪਾਂ ਸੁਰੱਖਿਆ ਦੇ ਮਾਮਲੇ 'ਚ ਦੇਖ ਲਓ ਤਾਂ ਪੂਰੀ ਦੁਨੀਆ ਅੱਜ ਯਾਦ ਕਰਦੀ ਹੈ ਕਿ ਇੰਡੀਆ ਇੱਕ ਐਡੀ ਵੱਡੀ ਸੁਰੱਖਿਆ ਬਣ ਗਈ ਕਿ ਉਹ ਪਹਿਲੀ ਗੱਲ ਤਾਂ ਇਹ ਦੇਖੀਏ ਜੇ ਜਿਸ ਤਰ੍ਹਾਂ ਹੁਣ ਪਾਕਿਸਤਾਨ ਨਾਲ ਆਪਾਂ ਜੰਗ ਲੱਗੀ ਸੀ ਤੇ ਆਪਣੀਆਂ ਇੱਥੋਂ ਭੈਣਾਂ ਜਿਹੜੀਆਂ ਦੋ ਜਾ ਕੇ ਉਹਨਾਂ ਨੇ ਉੱਥੇ ਜਿਹੜੇ ਹਮਲੇ ਕੀਤੇ ਤੇ ਉਹਨਾਂ ਨੇ ਇਹ ਦਿਖਾਤਾ ਕਿ ਹਿੰਦੁਸਤਾਨ ਦੀਆਂ ਸਾਡੀਆਂ ਜਿਹੜੀਆਂ ਭੈਣਾਂ ਉਹ ਮੁਕਾਬਲਾ ਕਰ ਸਕਦੀਆਂ। ਇਹ ਵੀਰ ਤਾਂ ਸਾਡੇ ਬਾਅਦ ਦੀ ਗੱਲ ਹੈ, ਪਰ ਜੇ ਪਾਕਿਸਤਾਨ ਨੂੰ ਟੱਕਰ ਦਿੱਤੀ, ਸਾਡੀ ਭੈਣਾਂ ਹੀ ਦੇ ਕੇ ਟੱਕਰ ਆਈਆਂ ਤੇ ਉਹਨਾਂ ਦਾ ਮੁਕਾਬਲਾ ਕੀਤੇ, ਉੱਥੇ ਬਹੁਤ ਸਾਰੇ ਜਿਹੜੇ ਅੱਤਵਾਦੀਆਂ ਦੇ ਟਿਕਾਣੇ ਜਿਹੜੇ ਢੇਰ ਕੀਤੇ। ਤਾਂ ਜੇ ਉਸੇ ਤਰ੍ਹਾਂ ਗੱਲ ਕਰ ਲਈਏ, ਸਾਡੇ ਜੇ ਹਵਾਈ ਸਫ਼ਰ ਦੀ ਗੱਲ ਕਰ ਲਈਏ, ਉਹਨਾਂ ਨੇ ਇੰਨੇ ਹਵਾਈ ਜਿਹੜੇ ਆਪਣੇ ਸਟੇ ਖੋਲ੍ਹਤੇ, ਏਅਰ ਏਅਰਪੋਰਟ ਖੋਲ੍ਹਤੇ। ਜੇ ਗੱਲ ਕਰ ਲਈਏ ਆਪਾਂ ਸਿਹਤ ਵਿਭਾਗ ਦੀ, ਪੰਜਾਬ ਦੀ ਗੱਲ ਕਰ ਲਈਏ, ਜਾਂ ਏਮਜ ਜਿਹੜਾ ਹਸਪੀਟਲ ਆਪਣੇ ਇਲਾਕੇ ਨੂੰ ਬਹੁਤ ਵੱਡੀ ਦੇਣ ਹੈ ਤਾਂ ਮੋਦੀ ਦੀ ਦੇਣ ਆ ਉਹ। ਫਿਰ ਇਸੇ ਤਰ੍ਹਾਂ ਹੀ ਜੇ ਫਿਰੋਜ਼ਪੁਰ ਦਾ ਜਿਹੜਾ ਪੀਜੀਆਈ ਸ਼ੁਰੂ ਹੋ ਗਿਆ, ਇਸੇ ਤਰ੍ਹਾਂ ਇੱਕ ਬਰਨਾਲੇ ਵਿਖੇ ਆਪਣਾ ਚੱਲ ਰਿਹਾ, ਸੰਗਰੂਰ ਚੱਲ ਰਿਹਾ। ਤੇ ਜਿਹੜੀ ਮੈਂ ਕਹਿੰਦਾ ਮੈਨੂੰ ਕੱਲ੍ਹ ਪਰਸੋਂ ਮੌਕਾ ਮਿਲਿਆ ਏਮਜ ਵਿੱਚ ਜਾਣ ਦਾ, ਤੇ ਉੱਥੇ ਪਤਾ ਲੱਗਦਾ ਜਦੋਂ ਚਾਰ ਪੰਜ ਸਟੇਟਾਂ ਦੇ ਲੋਕ ਉੱਥੇ ਆਪਣੀ ਸਿਹਤ ਦੇ ਇਲਾਜ ਲਈ ਏਮਜ ਇੱਥੇ ਬਠਿੰਡਾ ਵਿਖੇ ਆਉਂਦੇ ਆ, ਤਾਂ ਇਸ ਮਾਲਵੇ ਨੂੰ ਮੈਂ ਕਹਿੰਦਾ ਵੀ ਬਹੁਤ ਵੱਡੀ ਦੇਣ ਹੈ ਤਾਂ ਮੋਦੀ ਸਰਕਾਰ ਦੀ ਦੇਣ ਹੈ। ਪੂਰੇ ਪੰਜਾਬ ਦੇ ਵਿੱਚ ਮੈਂ ਕਹਿੰਦਾ ਅੱਜ ਜਿੰਨਾ ਵਿਕਾਸ ਕਰਾ ਰਿਹਾ ਤਾਂ ਕੇਂਦਰ ਗੌਰਮੈਂਟ ਕਰਾ ਰਿਹਾ। ਹੋ ਹੋ ਸਕਦਾ ਥੋੜ੍ਹੇ ਸਮੇਂ ਦੇ ਵਿੱਚ ਹੋਰ ਜਿਹੜੀਆਂ ਸੁਵਿਧਾਵਾਂ ਕੇਂਦਰ ਗੌਰਮੈਂਟ ਵੱਲੋਂ ਪੰਜਾਬ ਨੂੰ ਦਿੱਤੀਆਂ ਜਾਣਗੀਆਂ ਜੀ।
ਜਿੰਦਾਬਾਦ।
ਨਗਰਬਾਲ ਜੈਤੋ ਜੈਤੋ ਦੇ ਵਿੱਚ ਜਿਹੜੀ ਵਾਟਰ ਸਪਲਾਈ ਲਾਈਨ ਪਾ ਰਹੀ ਹੈ ਸਾਢੇ ਛੇ ਕਰੋੜ ਰੁਪਇਆ, ਉਹ ਵੀ ਮੋਦੀ ਜੀ ਦੀ ਦੇਣ ਹੈ। ਹਰੇਕ ਮੁਹੱਲੇ ਦੇ ਵਿੱਚ ਵਾਟਰ ਸਪਲਾਈ ਦੀ ਲਾਈਨ ਪਾਈ ਜਾ ਰਹੀ ਹੈ ਤਾਂ ਕਿ ਘਰ ਘਰ ਹਰੇਕ ਵਧੀਆ ਪਾਣੀ ਸਵੱਛ ਮਿਸ਼ਨ ਰਾਹੀਂ ਇਹ ਲਾਈਨ ਪਾਈ ਜਾ ਰਹੀ ਹੈ।
ਨਵੀਂ ਲੈਣ।
ਪ੍ਰਧਾਨ ਜੀ, ਤੁਸੀਂ ਸਾਰਾ ਕੁਝ ਗਿਣਾਤਾ ਵੀ ਸੈਂਟਰ ਸਰਕਾਰ ਨੇ ਦਿੱਤਾ, ਪਿੰਡਾਂ ਦੇ ਵਿੱਚ ਲੋਕ ਟਾਈਲ ਲੱਗੀ ਉਹ ਵੀ ਸੈਂਟਰ ਨੇ ਦੇਤੀ, ਜੋ ਮੰਡੀ ਦੇ ਵਿੱਚ ਲੋਕ ਟਾਈਲ ਲੱਗੀ ਆ ਉਹ ਵੀ ਸੈਂਟਰ ਨੇ ਦੇਤੀ, ਜੋ ਸਟਰੀਟ ਲਾਈਟਾਂ ਲੱਗੀਆਂ ਉਹ ਵੀ ਸੈਂਟਰ ਨੇ ਦੇਤੀਆਂ, ਜੋ ਮੰਡੀ ਦੇ ਵਿੱਚ ਟਰੈਕਟਰ ਆਏ ਆ, ਜੋ ਮਸ਼ੀਨਰੀ ਆਈ ਆ ਉਹ ਵੀ ਸੈਂਟਰ ਨੇ ਦੇਤੀ।
ਹੂੰ ਹੂੰ
ਫਿਰ ਪੰਜਾਬ ਸਰਕਾਰ ਦਾ ਕੁਝ ਵੀ ਨਹੀਂ ਇੱਥੇ।
ਮੈਂ ਤੁਹਾਨੂੰ ਦੱਸਦਾ, ਪੰਜਾਬ ਸਰਕਾਰ ਤਾਂ ਕਰਜ਼ੇ ਡੁੱਬੀ ਜਾਂਦੀ ਹੈ, ਹਰ ਮਹੀਨੇ ਦਾ ਕਰਜ਼ਾ ਲੈ ਲੈਂਦੇ ਆ।
ਹੂੰ ਹੂੰ
ਜਦੋਂ ਪੰਜਾਬ ਸਰਕਾਰ ਆਈ ਸੀ, ਪੰਜਾਬ ਸਿਰ ਕਿੰਨਾ ਕਰਜ਼ਾ ਸੀ ਤੇ ਅੱਜ ਕਿੰਨਾ, ਜਾ ਕੇ ਪਤਾ ਕਰੋ। ਵਰਲਡ ਬੈਂਕ ਤੋਂ ਕਰਜ਼ੇ ਤੇ ਕਰਜ਼ਾ ਲਈ ਜਾਂਦੇ, ਕਰਜ਼ੇ ਤੋਂ ਕਰਜ਼ਾ ਲਈ ਜਾਂਦੇ ਹੈਗੇ। ਫਿਰ ਹੁਣ ਤੁਸੀਂ ਇੱਕ ਚੀਜ਼ ਦੇਖੋ, ਸਾਡਾ ਪੰਜਾਬ ਦਾ ਮੁੱਖ ਮੰਤਰੀ ਗਾਇਬ ਹੈ।
ਹੂੰ
ਇਸ ਟਾਈਮ ਦਿੱਲੀ ਵਾਲੇ ਸਰਕਾਰ ਚਲਾ ਰਹੇ ਆ ਇੱਥੇ ਆ ਕੇ। ਜਿਸ ਤਰ੍ਹਾਂ ਉਹਨੇ ਦਿੱਲੀ ਠੱਗੀ, ਦਿੱਲੀ ਦੇ ਲੋਕਾਂ ਨੇ ਦਿੱਲੀ ਵਾਲਿਆਂ ਨੇ ਲੱਤ ਮਾਰ ਕੇ ਬਾਹਰ ਕੱਢਤਾ ਉੱਥੋਂ ਆਮ ਆਦਮੀ ਪਾਰਟੀ ਨੂੰ। ਹੁਣ ਅਗਲਾ ਨੰਬਰ ਪੰਜਾਬ ਦਾ ਹੈ। ਅਸੀਂ ਲੁਧਿਆਣੇ ਇਲੈਕਸ਼ਨ 'ਚ ਗਏ ਸੀ, ਲੋਕ ਉੱਥੇ ਰੋਂਦੇ ਸੀਗੇ, ਕਹਿੰਦੇ ਕੀ ਲਾਅ ਐਂਡ ਆਰਡਰ ਹੈ, ਕਿੰਨਾ ਬੁਰਾ ਹਾਲ ਹੈ ਇੱਥੇ ਪੰਜਾਬ ਦੇ ਵਿੱਚ। ਜੇ ਉੱਥੇ ਇੰਡਸਟਰੀਲਿਸਟ ਚੀਕਾਂ ਮਾਰਦੇ ਪਏ ਸੀ।
ਨਹੀਂ ਨਹੀਂ, ਤੁਸੀਂ ਕਹਿੰਦੇ ਆ ਵੀ ਦਿੱਲੀ ਵਾਲੇ ਸਰਕਾਰ ਚਲਾ ਰਹੇ ਆ ਪੰਜਾਬ ਦੇ ਵਿੱਚ, ਜੇ ਕੱਲ ਨੂੰ ਬੀਜੇਪੀ ਆ ਜਾਂਦੀ ਹੈ ਫਿਰ ਉਹ ਕੌਣ ਚਲਾਊਗਾ?
ਮੈਂ ਦੱਸ ਮੈਂ ਦੱਸਦਾ, ਰਾਸ਼ਟਰੀ ਪਾਰਟੀ ਹੈ, ਦਿੱਲੀ ਵਾਲੇ ਸਰਕਾਰ ਨਹੀਂ ਚਲਾਉਂਦੇ ਹੁੰਦੇ।
ਉਹ ਵੀ ਦਿੱਲੀ ਵਾਲੇ ਹੀ ਚਲਾਉਣਗੇ।
ਸਾਡੇ ਇੱਥੇ ਜਿਹੜਾ ਸੀਐਮ ਬਣੂਗਾ ਆਮ ਲੋਕਾਂ ਚੋਂ ਬਣੂਗਾ ਸੀਐਮ, ਪਹਿਲੀ ਗੱਲ ਤਾਂ। ਔਰ ਸੀਐਮ ਦੇ ਪਾਵਰ ਇੰਨੀ ਹੁੰਦੀ ਹੈ, ਉਹਦੀ ਯੋਗੀ ਆਦਿੱਤਿਆਨਾਥ ਹੈ, ਯੋਗੀ ਯੂਪੀ ਵਾਲੇ, ਉਹ ਆਪਦੇ ਹਿਸਾਬ ਨਾਲ ਚਲਾਉਂਦੇ ਕਿ ਨਹੀਂ ਸਟੇਟ। ਅੱਜ ਦੇਖੋ ਸਟੇਟ ਕਿੰਨੀ ਤਕੜੀ ਪਾਵਰਫੁਲ ਸਟੇਟ ਹੈਗੀ। ਦਿਖਾਇਆ ਕਿ ਹੋ ਦੰਗਾ ਹੋਇਆ ਕੋਈ, ਕੋਈ ਕਤਲੇਆਮ ਹੋਇਆ ਉੱਥੇ ਕੋਈ? ਪਹਿਲਾਂ ਹਰ ਰੋਜ਼ ਉੱਥੇ ਦੰਗੇ ਹੁੰਦੇ ਸੀਗੇ, ਕਦੇ ਗੋਲੀ ਚੱਲਦੀ ਸੀ, ਕਦੇ ਲੁੱਟ ਖੋਹ ਹੁੰਦੀ। ਦੱਸੋ ਯੂਪੀ ਦੇ ਚ ਅੱਜ ਕੁਝ ਹੋਇਆ? ਟਰੱਕਾਂ ਵਾਲੇ ਭਰਾ ਜਾਂਦੇ ਆ, ਪੁੱਛੋ ਉਹਨਾਂ ਨੂੰ ਟਰੱਕ ਉਹਨਾਂ ਦੇ ਕਿੰਨੇ ਸੇਫ ਯੂਪੀ ਚੋਂ ਆਉਂਦੇ ਚਲੇ ਜਾਂਦੇ ਆ। ਪਹਿਲਾਂ ਟਾਇਰ ਪਾੜ ਦਿੰਦੇ ਸੀ, ਪੈਸੇ ਤਾਂ ਖੋਹ ਲੈਂਦੇ ਸੀ ਉਹਨਾਂ, ਕਤਲ ਹੋ ਜਾਂਦੇ ਸੀ, ਡਰਾਈਵਰ ਲੱਭਦੇ ਨਹੀਂ ਸੀ ਵਿਚਾਰੇ। ਇਸ ਕਰਕੇ ਅਸੀਂ ਤਾਂ ਕਹਿੰਦੇ ਹਾਂ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਲਿਆਓ ਤੁਸੀਂ, ਕਿਉਂਕਿ ਤੁਹਾਡੇ ਲੋਕ ਆਪਣੇ ਆਪਣੇ ਲੋਕਾਂ 'ਚ ਹੀ ਬਣਨਾ ਪ੍ਰਧਾਨ ਤਾਂ। ਮੁੱਖ ਮੰਤਰੀ ਪੰਜਾਬ ਦਾ ਆਪਣੇ ਵਿੱਚੋਂ ਹੀ ਬਣਨਾ ਹੈ, ਕੋਈ ਦਿੱਲੀਓਂ ਚੱਲ ਕੇ ਨਹੀਂ ਬਣਨਾ। ਇਹ ਤਾਂ ਦਿੱਲੀ ਵਾਲਿਆਂ ਨੇ ਆ ਕੇ ਦਫ਼ਤਰ 'ਚ ਹੀ ਬਿਠਾਤੇ। ਤੁਸੀਂ ਦੇਖੋ ਭਗਵੰਤ ਮਾਨ ਦੇ ਆਫਿਸ ਜਿੰਨਾ ਸਟਾਫ ਹੈ ਉਹ ਦਿੱਲੀ ਤੋਂ ਆ ਕੇ ਬਹਿ ਗਿਆ। ਮਨੀਸ਼ ਸਿਸੋਦੀਆ ਸਰਕਾਰ ਚਲਾ ਰਿਹਾ ਇਸ ਟਾਈਮ ਬੈਠ ਕੇ ਇੱਥੇ। ਤੁਸੀਂ ਆਪ ਹੀ ਦੇਖਿਆ ਸਾਰਾ ਦਿਨ ਅਖਬਾਰਾਂ 'ਚ ਆ ਰਿਹਾ ਹੈਗਾ ਭਗਵੰਤ ਮਾਨ ਜੀ ਬਿਮਾਰ ਪਏ ਆ, ਇਸ ਤਰ੍ਹਾਂ ਤੰਦਰੁਸਤ ਬਖਸ਼ਣ ਉਹਨਾਂ ਨੂੰ ਪ੍ਰਮਾਤਮਾ, ਠੀਕ ਕਰਨ ਜਲਦੀ, ਉਹ ਬਿਮਾਰ ਨੇ। ਪਰ ਇਹ ਜਿਹੜਾ ਸਿਸਟਮ ਚੱਲ ਰਿਹਾ ਨਾ, ਜਿਹੜਾ ਜਿਹੜਾ ਸਾਰਾ ਆਪਦੇ ਹੱਥ 'ਚ ਰੱਖਣਾ, ਪਾਵਰ ਰੱਖਣਾ, ਇਹ ਲੋਕ ਆਏ ਸੀਗੇ ਵੀ ਅਸੀਂ ਨਾ ਸਾਨੂੰ ਗੱਡੀ ਚਾਹੀਦੀ, ਨਾ ਸਾਨੂੰ ਕੋਠੀ ਚਾਹੀਦੀ, ਨਾ ਸਾਨੂੰ ਵੀਆਈਪੀ ਕਲਚਰ ਚਾਹੀਦਾ। ਅੱਜ ਦੇ ਟਾਈਮ ਇਹ ਕੋਠੀ ਭਾਲਦੇ ਆ, ਗੱਡੀ ਭਾਲਦੇ, ਵੀਆਈਪੀ ਕਲਚਰ ਹੀ ਭਾਲਦੇ ਆ। ਸੀਐਮ ਦੀ ਕੁਰਸੀ ਤੋਂ ਲਹਿਣ ਤੋਂ ਬਾਅਦ ਕੇਜਰੀਵਾਲ ਨੂੰ ਨੀਂਦ ਨਹੀਂ ਆਉਂਦੀ ਪਈ। ਉਹ ਹੁਣ ਇਸ ਟਾਈਮ ਪੰਜਾਬ ਨੂੰ ਇਨਡਾਇਰੈਕਟਲੀ ਚਲਾ ਰਿਹਾ ਹੈ। ਪੰਜਾਬ ਦੇ ਉੱਤੇ ਹਕੂਮਤ ਕਰਕੇ ਕੇਜਰੀਵਾਲ, ਸਿਸੋਦੀਆ, ਸਤਿੰਦਰ ਜੈਨ, ਜਿੰਨੇ ਉੱਥੋਂ ਦੇ ਇਸ ਟਾਈਮ ਸਜ਼ਾ ਯਾਫਤਾ ਲੋਕ ਹੈ, ਜਿਹੜੇ ਉੱਥੋਂ ਬੇਲ ਤੇ ਆਏ ਹੋਏ ਆ, ਇਹ ਬਰੀ ਤਾਂ ਨਹੀਂ ਹੋਏ ਨਾ, ਇਹ ਬੇਲ ਤੇ ਆ ਸਾਰੇ, ਕਿਸੇ ਟਾਈਮ ਵੀ ਅੰਦਰ ਹੋ ਸਕਦੇ ਆ। ਉਹ ਭੈਣ ਰੇਖਾ ਗੁਪਤਾ ਜੀ ਆਏ ਸੀ ਦਿੱਲੀ ਦੇ ਸੀਐਮ ਉੱਥੇ ਲੁਧਿਆਣੇ, ਉਹ ਕਹਿ ਕੇ ਗਏ ਆ, ਉਹ ਕਹਿੰਦੇ ਬੇਲ ਤੇ ਪਤਾ ਨਹੀਂ ਕਿੱਦਣ ਕਿੱਦਣ ਇਹਨਾਂ ਦਾ ਨੰਬਰ ਲੱਗ ਜੇ, ਜੇਲ੍ਹ ਯਾਤਰਾ ਹੋ ਜੇ ਸ਼ੁਰੂ। ਇਸ ਕਰਕੇ ਲੋਕਾਂ ਨੂੰ ਸੋਚਣਾ ਚਾਹੀਦਾ ਹੈਗਾ ਵੀ ਜੇ ਸੁਰੱਖਿਅਤ ਪੰਜਾਬ ਨੂੰ ਰੱਖਣਾ ਹੈਗਾ। ਆਹ ਇੱਕ ਸਾਰੀਆਂ ਤੁਸੀਂ ਪਾਰਟੀਆਂ ਦੇਖ ਲਈਆਂ, ਕਾਂਗਰਸ ਦੇਖ ਲਈ, ਅਕਾਲੀ ਦੇਖ ਲਏ, ਸਭ ਦੇਖ ਲਏ, ਸਾਡਾ ਅਲਾਈਅੰਸ ਵੀ ਦੇਖ ਲਿਆ। ਇੱਕ ਵਾਰ ਸਾਨੂੰ ਕੱਲਿਆਂ ਨੂੰ ਤਾਂ ਪ- ਅਜਮਾ ਕੇ ਦੇਖੋ ਵੀ ਜਿੱਥੇ ਬੀਜੇਪੀ ਦੀ ਸਰਕਾਰ ਆਈ ਅੱਜ ਤੱਕ ਕਦੇ ਬੀਜੇਪੀ ਸਰਕਾਰ ਵਾਪਸ ਨਹੀਂ ਗਈਗੀ। ਹਰਿਆਣੇ 'ਚ ਤੁਹਾਡੇ ਸਾਹਮਣੇ ਉਦਾਹਰਨ ਹੈ, ਆਪਣੇ ਗੁਆਂਢ 'ਚ ਤਿੰਨ ਵਾਰ ਸਰਕਾਰ ਬਣ ਗਈ, ਉੱਥੇ ਹਰ ਘਰ ਦੇ ਬੱਚੇ ਨੂੰ ਬਗੈਰ ਪੈਸੇ ਪਰਚੀ ਖਰਚੀ ਤੋਂ ਨੌਕਰੀ ਮਿਲੀ ਹੈ। ਹਰ ਜਗ੍ਹਾ ਕਿਸੇ ਵੀ ਸਟੇਟ ਚਲੇ ਜਾਓ ਜਿੱਥੇ ਬੀਜੇਪੀ ਸਰਕਾਰ, ਮੱਧ ਪ੍ਰਦੇਸ਼ ਚਲੇ ਜਾਓ, ਆ- ਤੁਸੀਂ ਆਂਧਰਾ ਦੇ ਵਿੱਚ ਸਾਡੀ ਚਾਹੇ ਅਲਾਈਅੰਸ ਦੀ ਸਰਕਾਰ ਹੈ, ਜਾ ਕੇ ਦੇਖੋ ਉੱਥੇ ਕਿੱਡੀ ਵੀ ਡਿਵੈਲਪਮੈਂਟ ਹੋ ਰਹੀ ਹੈ। ਤੇਲੰਗਾਨਾ ਦੇ ਵਿੱਚ ਸਾਰੇ ਕਿਤੇ ਜਿੱਥੇ ਜਿੱਥੇ ਵੀ ਸਾਡੀ ਅਲਾਈਅੰਸ ਦੀ ਸਰਕਾਰ ਹੈ, ਆਪ ਦੀ ਸਰਕਾਰ ਹੈ, ਉੱਤਰਾਖੰਡ ਚਲੇ ਜਾਓ, ਹਰਿਆਣਾ ਹੋ ਗਿਆ, ਯੂਪੀ ਹੋ ਗਿਆ, ਮਹਾਰਾਸ਼ਟਰ ਹੋ ਗਿਆ, ਜਿਹੜੇ ਸਟੇਟ ਦਾ ਵੀ ਨਾਮ ਲਓ, ਕਿੰਨੀਆਂ ਸਟੇਟਾਂ 'ਚ ਕਿੰਨੀਆਂ ਸਟੇਟਾਂ 'ਚ ਸਾਡੀ ਸਰਕਾਰ ਹੈਗੀ, ਉਹ ਸਾਰੇ ਕਿਤੇ ਲਾਅ ਐਂਡ ਆਰਡਰ ਵੀ ਵਧੀਆ ਹੈਗਾ, ਸਰਕਾਰਾਂ ਵੀ ਵਧੀਆ ਚੱਲ ਰਹੀਆਂ, ਉਹ ਕੋਈ ਭ੍ਰਸ਼ਟਾਚਾਰ ਦਾ ਦਾਗ ਨਹੀਂ ਕਿਸੇ ਤੇ।